ਹਾਂਜੀ, ਸਵਾਗਤ ਹੈ ਦੋਸਤੋ SANDHU DAIRY FARM ਤੇ ਤੁਹਾਡਾ। ਅੱਜ ਦੀ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਖੈੜੇ ਬਾਲਾ ਚੱਕ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਟਾਹਲੀ ਸਾਹਿਬ ਦੀ ਬਿਲਕੁਲ ਚੜ੍ਹਦੇ ਵਾਲੇ ਪਾਸੇ ਬੁੱਕਲ 'ਚ ਵਸਿਆ ਇਹ ਪਿੰਡ।
ਇਹ ਨਾ ਹੀ ਟਾਹਲੀ ਸਾਹਿਬ ਦੇ ਲਾਗੇ।
ਮਹਿਤਾ ਰੋਡ ਤੋਂ ਬੋਪਾ ਰਾਏ ਅੱਡੇ ਤੋਂ ਪੰਜ ਛੇ ਕਿਲੋਮੀਟਰ ਦੀ ਸਾਈਡ ਤੇ ਆ। ਤੇ ਜਿਹੜੇ ਘਰ ਚੋਂ ਵੀਡੀਓ ਬਣਾਉਣ ਲੱਗੇ ਆ, ਫੌਜੀ ਭਗਵਾਨ ਸਿੰਘ, ਬਹੁਤ ਪੁਰਾਣਾ ਕੰਮ ਹੈ ਵੀਰ ਹੁਣਾਂ ਦਾ, ਪਿਤਾ ਪੁਰਖੀ ਕੰਮ ਹੈ ਤੇ ਬਹੁਤ ਸੋਹਣੇ ਡੰਗਰ ਲਿਆਉਂਦੇ ਆ ਤੇ ਰੇਟ ਬਿਲਕੁਲ ਵਾਜਬ ਹੋਣਗੇ। ਆਓ ਹੁਣ ਤੁਹਾਡੀ ਬਾਤਚੀਤ ਕਰਾਉਂਦੇ ਆ ਫੌਜੀ ਸਾਹਿਬ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਫੌਜੀ ਸਾਹਿਬ।
ਸਾਹਿਬ ਜੀ, ਠੀਕ ਠਾਕ?
ਵਧੀਆ।
ਚੜ੍ਹਦੀ ਕਲਾ ਜੀ।
ਕੀ ਹਾਲੇ ਚਾਲੇ ਆ?
ਬਹੁਤ ਵਧੀਆ, ਆਨੰਦ ਬਣਿਆ, ਚੜ੍ਹਦੀ ਕਲਾ ਜੀ।
ਠੀਕ ਠਾਕ ਆ?
ਤੁਸੀਂ ਸੁਣਾਓ ਜੀ?
ਅੱਜ ਲੱਗ ਗਿਆ ਜਾਂ ਥੋੜ੍ਹਾ ਜਿਹਾ ਆਵਾਜ਼ ਨਹੀਂ ਆਉਂਦੀ। ਆਪਣੇ ਚੈਨਲ ਤੇ ਆਪਾਂ ਆਪਣੇ ਘਰੋਂ ਵੀਡੀਓ ਬਣਾਈਆਂ ਆ, ਪਰ ਤੁਹਾਡੀ ਵੀਡੀਓ ਅੱਜ ਪਹਿਲੇ ਦਿਨ ਬਣਾਉਣ ਲੱਗੇ ਆ, ਪਹਿਲੀ ਵੀਡੀਓ ਆਪਣੇ ਚੈਨਲ ਦੀ।
ਹਾਂਜੀ, ਬਹੁਤ ਧੰਨਵਾਦ ਤੁਹਾਡਾ ਜੀ।
ਕੋਈ ਸ਼ੱਕ ਨਹੀਂ ਵੀ ਇਹ ਵੀ ਆਪਣਾ ਘਰ ਹੀ ਆ, ਕੋਈ ਬੇਗਾਨਾ ਨਹੀਂ ਆ।
ਠੀਕ ਹੈ।
ਪਿਛਲੇ ਵੀਹ ਕੁ ਸਾਲ ਤੋਂ ਆਪਣੇ ਪਰਿਵਾਰਕ ਰਿਲੇਸ਼ਨ ਹੈ, ਜਿਹਨੂੰ ਫੈਮਿਲੀ ਰਿਲੇਸ਼ਨ ਕਹਿ ਦਿੰਦੇ ਆ, ਹਨਾ, ਉਹ ਆਪਣੇ ਤੇ ਆਪਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਆ।
ਬਿਲਕੁਲ ਬਿਲਕੁਲ। ਹਾਂਜੀ
ਮੈਨੂੰ ਤੁਹਾਡੇ ਕਾਰੋਬਾਰ ਦਾ ਵੀ ਸਾਰਾ ਹੀ ਪਤਾ, ਤੁਹਾਡੇ ਪਿਤਾ ਜੀ ਵੀ ਕਰਦੇ ਰਹੇ ਕੰਮ, ਬਾਪੂ ਜੀ, ਬਹੁਤ ਸੁਚੱਜਾ ਕੰਮ ਤੁਹਾਡਾ।
ਹਾਂਜੀ
ਤੇ ਅੱਜ ਆਪਾਂ ਨਾ ਇਹ ਗੱਲ ਕਰਨੀ ਆ ਵੀ ਭਾਅ ਬਿਲਕੁਲ ਆਪਣੀ ਪਹਿਲੀ ਵੀਡੀਓ ਆ, ਛੋਟੇ ਮੈਨੂੰ ਪਤਾ ਆ ਵੀ ਤੁਹਾਡੀਆਂ ਜੇ ਦਸ ਮੱਝਾਂ ਵੇਚਦੀਆਂ ਵਿੱਚੋਂ ਸੱਤ ਵਪਾਰੀ ਖੜਦੇ।
ਹਾਂਜੀ, ਬਿਲਕੁਲ ਜੀ। ਬਹੁਤ ਆਪਣੇ ਕੋਲ ਡੇਅਰੀਆਂ ਵਾਲੇ ਬੰਦੇ ਹੁੰਦੇ ਆ।
ਹਾਂ, ਡੇਅਰੀਆਂ ਵਾਲੇ।
ਕਾਫੀ ਟਾਈਮ ਤੋਂ ਹੁਣ ਆਪਾਂ ਵੀਡੀਓ ਨਹੀਂ ਪਾਈ। ਆਪਾਂ ਵੀਰ ਆਪਣਾ ਭਰਾ ਵਾ ਸੰਦੀਪ, ਉਹਦੇ ਚੈਨਲ ਤੇ ਪਾਉਂਦੇ ਆ ਤੇ ਚਲੋ ਗੁਰੂ ਦੀ ਕਿਰਪਾ ਨਾਲ ਮਾਲ ਆਪਣਾ ਉੱਦਾਂ ਹੀ ਹੋਈ ਜਾਂਦਾ।
ਹਾਂਜੀ, ਬਿਲਕੁਲ। ਹਾਂ,
ਇਹ ਕਰਕੇ ਅਸੀਂ ਵੀਡੀਓ ਦਾ ਐਡਾ ਜ਼ਿਆਦਾ ਨਹੀਂ ਕਰਦੇ। ਵੈਸੇ ਮੇਰੇ ਦੋ ਤਿੰਨ ਬੜੇ ਦੋਸਤ ਆ ਇੱਥੋਂ ਬਰਨਾਲੇ ਤੋਂ, ਨਕੋਦਰ ਤੋਂ, ਇੱਕ ਪਾਟੀ ਸਿੰਘ ਆ, ਫੋਨ ਕਰਦੇ ਆ ਕਿ ਤੁਸੀਂ ਵੀਡੀਓ ਨਹੀਂ ਪਾਉਂਦੇ, ਪਰ ਸਾਡੇ ਕੋਲ ਵੀਡੀਓ ਦਾ ਮਤਲਬ ਟਾਈਮ ਹੀ ਨਹੀਂ, ਮਾਲ ਵਿਕ ਜਾਂਦਾ।
ਵੀਡੀਓ ਪਾਇਆ ਕਰੋ। ਹਾਂ, ਟਾਈਮ ਨਹੀਂ ਲੱਗਦਾ, ਮੇਰੇ ਵਾਲਾ ਹੀ ਕੰਮ ਆ।
ਹਾਂਜੀ
ਅਸੀਂ ਵੀ ਸੋਚਦੇ ਆ ਅੱਜ ਸੰਦੀਪ ਨੂੰ ਸੱਦਦੇ ਆ, ਸਵੇਰੇ ਸੱਦਦੇ ਆ, ਇੱਕ ਦੋ ਪਸ਼ੂ ਉੱਦਾਂ ਵੇਚ ਜਾਂਦੇ।
ਹਾਂਜੀ। ਕਈ ਵਾਰੀ ਸੰਦੀਪ ਹੁੰਦਾ ਤੇ ਉਹ ਵਿਚਾਰਾ ਵੈਸੇ ਇਦਾਂ ਹੀ ਵਾਪਸ ਜਾਂਦਾ ਵੀ ਮੱਝਾਂ ਵਿਕ ਜਾਂਦੀਆਂ ਹੁੰਦੀਆਂ ਨੇ।
ਹਾਂ, ਮੁੜ ਜਾਂਦਾ। ਤੇ ਉਹ ਵੀ ਆਪਣਾ ਭਰਾ ਆ, ਪਾਵਾਂਗੇ ਉਹਦੇ ਚੈਨਲ ਤੇ ਵੀਡੀਓ ਅਸੀਂ ਪਾਉਂਦੇ ਆ।
ਹਾਂ, ਨਹੀਂ, ਚੈਨਲ ਉਹਦੇ ਪੱਕਾ ਦਿਲੋਂ ਭਰਾ ਜੀ।
ਹੈ ਆਪਣਾ, ਉਹਨੇ ਆਪਾਂ ਨੂੰ ਬਿਲਕੁਲ ਉਂਗਲ ਫੜ ਕੇ ਤੋਰਿਆ ਵਾ। ਐਵੇਂ ਆਖੀਏ ਵੀ ਆਪਾਂ ਉਹਦੇ ਬੜੇ ਸਤਿਕਾਰ ਕਰਦੇ ਆ।
ਨਹੀਂ, ਹਾਂਜੀ।
ਅੱਜ ਫੌਜੀ ਸਾਹਿਬ ਆਪਾਂ ਮੱਝਾਂ ਕਿੰਨੀਆਂ ਵਿਖਾਉਣੀਆਂ?
ਸੰਧੂ ਸਾਹਿਬ, ਮੱਝਾਂ ਆਪਣੇ ਕੋਲ ਅੱਜ ਆ ਸੱਤ, ਦੋ ਮੱਝਾਂ ਆਪਣੇ ਕੋਲ ਗੱਭਣਾਂ ਵਾ ਤੇ ਪੰਜ ਸੂਈਆਂ ਵਾ।
ਹੂੰ ਹੂੰ ਪੰਜ ਮੱਝਾਂ ਸੂਈਆਂ
ਦੋ ਮੱਝਾਂ ਹੁਣੇ ਤੁਹਾਡੇ ਅੱਗੇ ਅੱਗੇ ਉਹ ਫੇਰ ਸੰਦੀਪ ਵਾਲਾ ਕੰਮ ਆਇਆ ਹੁਣੇ ਅਜੇ ਆਪਾਂ ਮਤਲਬ ਭੇਜ ਕੇ ਹਟੇ ਸਵੇਰੇ ਜੀ।
ਵੀ ਸੇਲ ਹੋ ਗਿਆ। ਮੈਨੂੰ ਪਤਾ ਤੁਹਾਡੇ ਪੰਜ ਛੇ ਸੱਤ ਪਸ਼ੂ ਤੁਸੀਂ ਰੋਜ਼ ਵੇਚਦੇ ਜੇ ਤੇ ਜਿਨ੍ਹਾਂ ਚੋਂ ਵਪਾਰੀ ਜ਼ਿਆਦਾ ਖੜਦੇ ਆ।
ਹਾਂਜੀ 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 ਹਾਂਜੀ
ਗੱਲ ਆਪਾਂ ਇਹ ਕਰਨੀ ਆ, ਜਿਹੜੀਆਂ ਸੂਈਆਂ ਮੱਝਾਂ ਆ, ਮੈਨੂੰ ਤੇ ਕੋਈ ਸ਼ੱਕ ਨਹੀਂ, ਮੈਨੂੰ ਇਸ ਗੱਲ ਦਾ ਸਾਰਾ ਪਤਾ ਵੀ ਤੁਹਾਡਾ ਕੰਮ ਸਾਫ਼ ਆ, ਤੁਸੀਂ ਦੁੱਧ ਦਾ ਝੂਠ ਨਹੀਂ ਮਾਰਦੇ, ਰੇਟ ਤੁਹਾਡੇ ਸਹੀ ਆ।
ਹਾਂਜੀ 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 ਹਾਂਜੀ।
ਪਰ ਦਰਸ਼ਕਾਂ ਨੂੰ ਆਪਾਂ ਯਕੀਨ ਦਿਵਾਉਣਾ ਇਸ ਗੱਲ ਦਾ, ਤੁਸੀਂ ਆਪ ਬੋਲ ਕੇ ਦੱਸੋ ਵੀ ਦੁੱਧ ਦਾ ਕੋਈ ਝੂਠ ਨਹੀਂ ਹੋਊਗਾ।
ਨਹੀਂ, ਤਸੱਲੀ ਪੂਰੀ ਕਰਾਵਾਂਗੇ, ਤਸੱਲੀ ਸੰਧੂ ਸਾਹਿਬ, ਫੁੱਲ ਤਸੱਲੀ ਨਾਲ ਦੇਵਾਂਗੇ। ਬੰਦਾ ਬੇਸ਼ੱਕ ਦੀ ਆਪਣਾ ਕੰਡਾ ਲਿਆਵੇ ਭਰਾ, ਬੇਸ਼ੱਕ ਦੀ ਆਪਣੀ ਮਹੀਂ ਆਨਲਾਈਨ ਮੰਗਾਏ, ਉਹਨਾਂ ਤੇ ਉਹਦੇ ਘਰ ਦੀ ਗਰੰਟੀ ਹੋਊਗੀ ਤੇ ਸੌ, ਡੇਢ ਸੌ, ਦੋ ਸੌ ਗ੍ਰਾਮ ਦਾ ਵੱਧ ਘੱਟ ਹੋ ਸਕਦਾ ਵਾ।
ਹੂੰ ਬਿਲਕੁਲ
ਆਪਾਂ ਬੜੇ ਬੰਦਿਆਂ ਦੀ ਤਸੱਲੀ ਕਰਾਈ ਆ, ਜੇ ਬਾਰਾਂ ਦੱਸਿਆ ਤੇ ਬਾਰਾਂ ਹੀ ਹੋਊਗਾ, ਜੇ ਤੇਰਾਂ ਦੱਸਾਂਗੇ ਤੇ ਤੇਰਾਂ ਹੀ ਹੋਊਗਾ।
ਇਸੇ ਤਰ੍ਹਾਂ ਹੀ ਚਾਹੀਦਾ ਆ, ਕਿਉਂ ਪੈਸਾ ਬੜੀ ਮੁਸ਼ਕਲ ਬਣਦਾ, ਰੌਲਾ ਰੱਪਾ ਬੜਾ ਆ।
ਤੇ ਹਾਂਜੀ
ਆਨਲਾਈਨ ਪਸ਼ੂਆਂ ਦੇ ਵਿੱਚ ਬੜੀ ਹੇਰਾਫੇਰੀ ਹੋਣ ਡਈ ਆ। ਵੀਡੀਓ ਤੇ ਮੱਝਾਂ ਵੱਡੀਆਂ ਲੱਗਦੀਆਂ, ਜਾ ਕੇ ਵੇਖਦੇ ਆ ਛੋਟੀਆਂ ਨਿਕਲਦੀਆਂ, ਕੋਈ ਲੈ ਜਾਂਦਾ ਆ, ਵਾਪਸ ਆਉਂਦੀ ਆ, ਅੱਧਿਓਂ ਡੂਢ ਕੰਮ ਹੋ ਜਾਂਦਾ ਵਾ, ਪੈਸਾ ਔਖਾ ਬਣਦਾ।
ਹਾਂਜੀ ਛੋਟੇ, ਹਾਂਜੀ। ਨਹੀਂ, ਆਪਾਂ ਇਹ ਕੰਮ ਨਹੀਂ ਜੀ ਕਰਨਾ, ਵੇਚਣਾ ਵੀ ਨਹੀਂ ਕਰਨਾ ਚਾਹੀਦਾ।
ਆਪਾਂ ਦੁੱਧ ਦਾ ਝੂਠ ਨਹੀਂ ਮਾਰਨਾ ਤੇ ਰੇਟ ਬਿਲਕੁਲ ਵਾਜਬ।
ਹਾਂਜੀ, ਠੀਕ ਹੈ ਜੀ, ਹਾਂਜੀ ਕਰੀਏ।
ਠੀਕ ਆ, ਕਰੀਏ ਸ਼ੁਰੂ? ਚਲੋ ਜੀ, ਇਹ ਤੋਂ ਲੱਗੋ ਜੀ ਫੌਜੀ ਸਾਹਿਬ।
ਸੰਧੂ ਸਾਹਿਬ, ਇਹ ਮਹੀਂ ਸੂਈ ਆ, ਵੀਹ ਤੋਂ ਪੱਚੀ ਦਿਨ ਦੀ ਸੂਈ ਆ, ਤੇ ਕੱਲ ਇਹਦਾ ਨਾ ਬੱਚਾ ਮਤਲਬ ਡੈੱਡ ਹੋ ਗਿਆ, ਮੇਰੇ ਕੋਲ ਆ ਗਿਆ।
ਅੱਛਾ ਜੀ, ਤੁਹਾਡੇ ਕੋਲ ਆ ਕੇ ਹੋਇਆ। ਠੀਕ ਆ।
ਪੱਚੀ ਦਿਨ ਦੀ ਸੂਈ ਹੋਊਗੀ, ਤੇ ਇਸ ਟਾਈਮ ਜੇ ਮਤਲਬ ਜਿਹੜਾ ਓਰੀਜਨਲ ਦੁੱਧ ਹੋਊਗਾ ਨਾ, ਤੇ ਬਾਰਾਂ ਲੀਟਰ ਦੱਸਾਂਗੇ ਆਪਾਂ।
ਹਾਂਜੀ ਹਾਂਜੀ, ਬਾਰਾਂ ਲੀਟਰ ਦੁੱਧ ਭਾਂਡੇ 'ਚ ਪਾ ਸਕਦੀ।
ਬਾਰਾਂ ਲੀਟਰ ਦੁੱਧ ਐ ਚਵਾ ਕੇ। ਕੱਲ ਸ਼ਾਮੀ ਮਤਲਬ ਬੱਚਾ ਜਿਹਾ ਹੈਗਾ ਸੀ ਤੇ ਥੋੜੀ ਜਿਹੀ ਮਿਸਟੇਕ ਹੋ ਗਈ ਆ ਵੀ ਆਪਾਂ ਉਹਦਾ ਬੱਚੇ ਦਾ ਮੂੰਹ ਜਿਹਾ ਨਹੀਂ ਬਣਾਇਆ, ਬਣਾ ਲੈਂਦੇ ਤੇ ਚਲੋ ਵਧੀਆ ਜ਼ਿਆਦਾ।
ਚਲੋ ਕੋਈ ਗੱਲ ਨਹੀਂ, ਠੀਕ ਆ। ਹੁਣ ਇਹ ਮਿਲਦੀ ਕਿੱਦਾਂ?
ਹੁਣ ਇਹ ਕੱਲ ਸ਼ਾਮੀ ਤੇ ਲਾਇਆ ਸੀ ਟੀਕਾ ਤੇ ਸਵੇਰੇ ਉੱਦਾਂ ਮਿਲ ਪਈ, ਤੇ ਹੁਣ ਸ਼ਾਮ ਲਵਾ ਸਕਦੀ ਆ, ਲਵਾ ਸਕਦੀ ਆ, ਇੱਕ ਦਿਨ ਵੀ ਕਰ ਸਕਦੀ ਆ, ਦੋ ਦਿਨ ਵੀ ਕਰ ਸਕਦੀ ਆ।
ਦੂਜੇ ਘਰ ਜਾ ਕੇ ਟੀਕਾ ਲਵਾ ਸਕਦੀ ਆ, ਕਹਿਣ ਦਾ ਮਤਲਬ ਇਹ ਆ। ਹਾਂਜੀ ਹਾਂ,
ਚਵਾਈ ਇੱਕ ਨੰਬਰ ਹੋਊਗੀ, ਬਾਰਾਂ ਲੀਟਰ ਹੋਊਗਾ।
ਦੁੱਧ ਬਾਰਾਂ ਲੀਟਰ ਹੈਗਾ, ਕੋਈ ਗੱਲ ਨਹੀਂ, ਤਾਜੀ ਸੂਈ, ਇਹਦਾ ਕੀ ਵਿਕ ਰਿਹਾ।
ਤੇ
ਖੋਲੋ ਫਿਰ ਇਹਨੂੰ ਤੋਰੀਏ। ਵੇਖੋ ਜੀ, ਸੂਆ ਤੀਜਾ ਵੀ ਹੋ ਸਕਦਾ, ਦੂਜਾ ਵੀ ਹੋ ਸਕਦਾ। ਆਪਾਂ ਤੀਜੇ ਕਹਿੰਦੇ ਆ, ਫਿਰ ਲੋਕ ਕਹਿ ਦਿੰਦੇ ਆ ਵੀ ਵਪਾਰੀ ਤੀਜੇ ਤੋਂ ਬਾਅਦ ਦੱਸਦੇ ਨਹੀਂ ਆ।
ਤੀਜੀ ਕਵਾਂਗੇ
ਝੋਟੀ ਮੱਝ ਆ, ਬਿਲਕੁਲ ਕੁਆਲਿਟੀ ਚੰਗੀ ਆ, ਥਣ ਥੁਣ ਦੀ ਕੁਆਲਿਟੀ ਵਧੀਆ, ਤੇ ਬਾਕੀ ਪੂਛ ਪਾਸ ਸਾਰੀ ਕਾਲੀ ਆ, ਥੋੜ੍ਹੇ ਜਿਹੇ ਵਾਲ ਇਹਦੇ ਚਿੱਟੇ ਆ।
ਐ ਵਧੀਆ ਹੋਊਗੀ।
ਫੌਜੀ ਸਾਹਿਬ, ਜਦੋਂ ਫਿਰ ਤੁਸੀਂ ਇਹਨੂੰ ਟੀਕਾ ਲਾਉਂਦੇ ਜੇ, ਜ਼ਿਆਦਾ ਲੱਤਾਂ ਛੜੀਆਂ ਤਾਂ ਨਹੀਂ ਮਾਰਦੀ?
ਲੱਤ ਨਹੀਂ ਮਾਰਦੀ, ਲੱਤ
ਠੀਕ ਹੈ ਜੀ। ਤੇ ਇਹ ਆਪਾਂ ਫਿਰ ਇਹਦਾ ਫਿਰ ਰੇਟ ਕੀ ਕਰਨਾ? ਰੇਟ ਨਾ ਆਪਾਂ ਫਿਕਸ ਹੀ ਰੱਖਣੇ ਆ, ਜਿੱਥੋਂ ਛੋੜ ਛਾੜ ਹੀ ਹੋਵੇ ਤੇ ਬਿਲਕੁਲ ਆਪਣਾ ਮਾਰਜਨ ਨਿੱਕਾ ਜਿਹਾ। ਪਹਿਲੀ ਆਪਣੀ ਵੀਡੀਓ ਤੇ ਭਾਵੇਂ ਹੋ ਸਕਦਾ ਨਾ ਵੀ ਤੁਹਾਨੂੰ ਬਚਣਾ।
ਛੇ ਤੇ ਚਲੋ ਕੋਈ ਨਹੀਂ ਆ, ਨਾ ਵੀ ਬਚਣ ਤੇ ਤਾਂ ਵੀ ਕੋਈ ਗੱਲ ਨਹੀਂ ਆ। ਤੇ ਬਾਕੀ ਦੇ ਮਤਲਬ ਬਾਰਾਂ ਲੀਟਰ ਦੁੱਧ ਤੇ ਇੰਨੇ ਪੈਸਿਆਂ ਦੀ ਮਹੀਂ ਦਊਗਾ ਨਹੀਂ ਕੋਈ ਇਸ ਕੁਆਲਿਟੀ ਦੀ। ਇੱਕ ਬੱਚੇ ਦੇ ਨਾਂ ਹੋਣ ਕਰਕੇ ਲਾ ਲਓ, ਜਾਂ ਇੱਕ ਪਹਿਲੀ ਵੀਡੀਓ ਤੁਹਾਡੇ ਚੈਨਲ ਤੇ ਤਾਂ ਕਰਕੇ ਲਾ ਲਓ।
ਹਾਂਜੀ,
ਹਾਂ ਤੇ ਨਾ ਇੱਕ ਵੀਹ ਦੀ,
ਇੱਕ ਲੱਖ ਵੀਹ ਹਜ਼ਾਰ ਦੀ।
ਇੱਕ ਲੱਖ ਵੀਹ ਹਜ਼ਾਰ ਦੀ ਛੋਟ ਹੀ ਕਰਨੀ ਆ।
ਚਲੋ ਕੋਈ ਗੱਲ ਨਹੀਂ, ਕਰਾ ਲਾਂਗੇ ਥੋੜ੍ਹੀ ਬਹੁਤੀ, ਆਏ ਗਏ ਦਾ ਮਾਨ ਤਾਨ ਪੂਰਾ ਕਰਾਂਗੇ।
ਹਾਂਜੀ, ਛੋਟ ਹੀ ਕਰਨੀ ਆ। ਚਵਾਈ ਇੱਕ ਨੰਬਰ ਹੋਊਗੀ।
ਇੱਥੇ ਆਓ ਸਹੀ, ਫੌਜੀ ਸਾਹਿਬ ਸਤਿਕਾਰ ਵੀ ਬਹੁਤ ਕਰਦੇ ਆਏ ਗਏ ਦਾ, ਤੇ ਕੋਈ ਨਹੀਂ ਤੁਹਾਨੂੰ ਮੋੜਦੇ ਵੀ ਨਹੀਂ ਆ, ਪੂਰਾ ਤੁਹਾਡਾ ਮਾਨ ਤਾਨ ਕਰਨਗੇ, ਪੁਰਾਣਾ ਕਾਰੋਬਾਰ ਇਹਨਾਂ ਦਾ।
ਹਾਂਜੀ ਹਾਂਜੀ।
ਚਲੋ ਜੀ ਫੌਜੀ ਸਾਹਿਬ, ਦੂਜੀ ਮੱਝ ਬਾਰੇ।
ਇਹ ਗੱਭਣ ਤੇ ਸੰਧੂ ਸਾਹਿਬ,
ਹਾਂਜੀ ਫੌਜੀ ਸਾਹਿਬ, ਬਹੁਤ ਵੱਡੀ ਮੱਝ ਹੈ।
ਜ਼ਿਆਦਾ ਵੱਡੀ ਮਹੀਂ ਆ ਜੀ। ਹਾਂਜੀ,
ਸੂਆ?
ਚਲੋ ਜੀ, ਜਿਹਦੇ ਕੋਲ ਆਪਾਂ ਲਈ ਆ ਉਹ ਤੇ ਕਹਿੰਦਾ ਕਿ ਦੂਸਰੇ ਸੂਏ ਹੀ ਆ।
ਅੱਛਾ ਜੀ, ਹਾਂਜੀ।
ਹਾਂਜੀ, ਤੇ ਸਿਫਤ ਤੇ ਇਸ ਮਹੀਂ ਦੀ ਬਹੁਤ ਆ। ਹੁਣ ਗੱਭਣ ਪਸ਼ੂ ਦੀ ਆਪਾਂ ਜ਼ਿਆਦਾ ਗਰੰਟੀ ਨਹੀਂ ਦੇਣੀ,
ਮੈਨੂੰ ਲੱਗਦਾ ਰਾਤ ਨੂੰ ਸ਼ਾਇਦ ਸੂਈ ਪਊਗੀ ਤੇ ਇਹਦਾ ਸਵੇਰ ਨੂੰ ਜਿਹੜਾ ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਐਨ ਨਿੱਤਰ ਜਾਣਾ, ਕਿਉਂਕਿ ਭਾਵੇਂ ਪਸ਼ੂ ਦੀ ਚਲੋ ਬਾਡੀ ਬੂਡੀ ਵਧੀਆ ਆ ਇਹਦੀ, ਮੱਝ ਦੁੱਧ ਖਰੇ ਵਾਲੀ ਆ, ਪਰ ਸੂਈ ਮਹੀਂ ਤੋਂ ਧਾਰਾਂ ਵੱਜ ਜਾਣ ਤੇ ਜਰਾ ਲੋਕਾਂ ਦਾ ਵੀਰਾਂ ਦਾ ਸ਼ੱਕ ਨਿਕਲ ਜਾਂਦਾ।
ਰਾਤ ਨੂੰ ਸੂਪੇਗੀ। ਹਾਂਜੀ ਹਾਂਜੀ।
ਠੀਕ ਆ, ਵੱਡੀ ਮੱਝ ਆ ਵੀਰ ਜੀ। ਫੌਜੀ ਸਾਹਿਬ
ਆਪਾਂ ਇਹਦੀ ਦੁੱਧ ਦੀਆਂ ਜ਼ਿਆਦੀਆਂ ਗਰੰਟੀਆਂ ਨਾ ਦੀ, ਅਸੀਂ ਤੇਰਾਂ ਕੁ ਲੀਟਰ ਤੇ ਕਹਿ ਸਕਦੇ ਹਾਂ ਨਾਰਮਲ ਵੀ ਬੜੀ ਵੱਡੀ ਮਹੀਂ ਦੇ ਸਕਦੀ ਆ, ਇਹ 'ਚ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਨਾ। ਕਾਲੀ ਸ਼ਾਹ ਲੰਬਾਈ।
ਹਾਂਜੀ, ਨਹੀਂ ਫੌਜੀ ਸਾਹਿਬ ਤੇਰਾਂ ਲੀਟਰ ਦੁੱਧ ਵੈਸੇ ਮੱਝ ਨੂੰ ਕੁਝ ਨਹੀਂ ਕਹਿੰਦਾ, ਤੇ ਉਸ ਹਿਸਾਬ ਨਾਲ ਚਲੋ ਠੀਕ ਆ, ਮੱਝ ਸੂ ਪੈਣੀ ਆ ਵੀਰ ਜੀ ਅੱਜ ਸ਼ਾਇਦ ਸੂ ਪਏ, ਨਹੀਂ ਤੇ ਕੱਲ੍ਹ ਤੱਕ ਚੌਵੀਆਂ ਘੰਟਿਆਂ ਤੱਕ ਮੱਝ ਨੇ ਝੋਟੀ ਨੇ ਸੂ ਪੈਣਾ ਆ।
ਹਾਂਜੀ।
ਥਣ ਥੁਣ ਦੀ ਕੁਆਲਿਟੀ ਵੇਖ ਲਓ ਵਧੀਆ ਆ, ਕੋਈ ਸਾਈਡ ਸੂਟ ਨਹੀਂ ਆ, ਕੋਈ ਉੱਚਾ ਨੀਵਾਂ ਨਹੀਂ ਕੰਮ, ਬਹੁਤ ਸੋਹਣਾ ਵਿਰਲ ਵਕਤ ਤੇ ਥਾਨ ਲੱਗਾ, ਸਿੰਗ ਸੁੰਗ ਦੀ ਕੁਆਲਿਟੀ ਵਧੀਆ। ਤੇ ਫੌਜੀ ਸਾਹਿਬ ਕਿੰਨੇ ਦੀ ਦੇ ਦੇਣੀ ਆਪਾਂ ਇਹ?
ਸੰਧੂ ਸਾਹਿਬ, ਇੱਕ ਤੀਹ ਦੀ ਛੋਟ ਕਰ ਦਈਏ।
ਇੱਕ ਲੱਖ ਤੀਹ ਹਜ਼ਾਰ ਚੋਂ ਕਰ ਦਿਓ ਛੋੜ, ਖੁੱਲੀ ਕਰ ਦਿਓ।
ਹਾਂਜੀ। ਦੋ ਹਜ਼ਾਰ ਛੋਟ।
ਇੱਕ ਲੱਖ ਅਠਾਈ ਹਜ਼ਾਰ ਦੀ।
ਇੱਕ ਲੱਖ ਅਠਾਈ ਹਜ਼ਾਰ ਦੀ। ਵੀਡੀਓ 'ਚ ਇੱਕ ਪਝੱਤਰ ਮੰਗਦੇ ਆ ਬੰਦੇ, ਮੈਂ ਕਹਿੰਦਾ ਇਹਨਾਂ ਲੋਕਾਂ ਦੀਆਂ।
ਨਹੀਂ ਠੀਕ ਆ। ਬਾਕੀ ਦਰਸ਼ਕੋ ਇੱਕ ਗੱਲ ਹੈਗੀ ਜੇ, ਇਸ ਗੱਲ ਦੀ ਮੇਰੀ ਵੀ ਗਰੰਟੀ, ਮੱਝ ਛੋਟੀ ਨਹੀਂ ਆ, ਪੂਰਾ ਫੁੱਲ ਸਾਈਜ਼ ਆ, ਵੱਡੀ ਮੱਝ ਆ, ਇੱਕ ਲੱਖ ਤੇ ਅਠਾਈ ਹਜ਼ਾਰ ਦੀ ਤੁਹਾਨੂੰ ਇੱਥੋਂ ਮਿਲ ਜੂਗੀ। ਚਲੋ ਫੌਜੀ ਸਾਹਿਬ ਅੱਗੇ ਦੱਸੋ ਜੀ। ਹਾਂਜੀ ਫੌਜੀ ਸਾਹਿਬ, ਇਹ ਸੂਈ ਆ
ਸੰਧੂ ਸਾਹਿਬ, ਇਹ ਸੂਈ ਆ, ਛੇ ਦਿਨ ਅੱਜ ਇਹਨੂੰ ਸੂਈ ਹੋ ਗਿਆ।
ਦੁੱਧ? ਅੱਛਾ, ਝੋਟੀ ਬਹੁਤ ਵੱਡੀ ਹੈ ਵੀ, ਸੋਹਣੀ ਹੈ।
ਵੇਖੋ ਕਿੱਡੀ ਵੱਡੀ। ਹਾਂਜੀ।
ਛੇ ਦਿਨ ਹੋ ਗਏ ਆ, ਬੱਚਾ ਕੀ ਕੱਟੀ ਕੱਟਾ?
ਛੇ ਦਿਨ, ਕੱਟੀ ਕੱਟੀ ਮਗਰ।
ਠੀਕ ਹੈ ਜੀ।
ਹਾਂਜੀ।
ਚਵਾਈ ਚੂਈ ਵਧੀਆ,
ਇੱਕ ਨੰਬਰ ਓਕੇ ਜੀ।
ਵੱਡੀ ਆ ਮੱਝ ਇਹ ਵੀ, ਉਹ ਮਈ ਜਿੱਡੀ ਉਹ ਤੋਂ ਹੋ ਸਕਦਾ ਵੱਡੀ ਹੋਵੇ ਮਾਸਾ। ਬਾਕੀ ਬੇਲ ਬੂਲ ਬੜੀ ਚੰਗੀ ਮੱਝ ਦੀ, ਸਿੰਗ ਕੁਆਲਿਟੀ ਚੰਗੀ ਆ, ਤਾਜ਼ੀ ਸੂਈ ਆ, ਥਣ ਥੁਣ ਵਧੀਆ ਲੱਗਿਆ। ਕਿਹੜਾ ਬੱਚਾ ਫਸਿਆ ਇਹਦਾ?
ਇਹੋ ਜਿਹੇ ਕੱਟੀ ਅਗਲੇ ਵੇਲੇ ਕੱਟੀ ਤਾਂ ਛੇਵਾਂ ਤੇ ਸੱਤਵਾਂ ਦਿਨ ਹੋਊਗਾ।
ਠੀਕ ਆ, ਤਾਜ਼ੀ ਆ ਕੱਟੀ। ਨਹੀਂ ਕੱਟੀ ਬਹੁਤ ਸੋਹਣੀ ਆ, ਤਾਜ਼ੀ ਕੱਟੀ ਆ।
ਆਪਾਂ ਨਹੀਂ ਪਤਾ ਕਿਹੜੇ ਬੱਚੇ ਦੀ ਆ, ਝੂਠ ਝੂਠ ਬੋਲੀ ਜਾਈਏ ਮੈਂ ਕੋਂਗਣ ਦੀ ਆ ਤੇ ਫਲਾਣੇ ਤੇ ਸਾਨੂੰ ਇਹਦਾ ਨਹੀਂ ਪਤਾ ਗਿਆਰਾਂ ਲੀਟਰ ਦੁੱਧ।
ਆ ਨਹੀਂ ਚਲੋ ਆਪਾਂ ਐਵੇਂ ਐਮ ਉਨੱਤੀ ਦੀ ਆਖੀ ਜਾਈਏ ਤੇ ਫਾਇਦਾ ਕੋਈ ਨਹੀਂ। ਤੇ ਹਾਂਜੀ ਗਿਆਰਾਂ ਲੀਟਰ ਦੁੱਧ ਆ,
ਹਾਂਜੀ, ਐ ਨੈਟ ਕੰਡੇ ਵਾਲਾ।
ਮਤਲਬ ਇਹ ਗੱਲ ਹੈ ਵੀ ਸਟਾਰਟਿੰਗ ਗਿਆਰਾਂ ਲੀਟਰ ਦੁੱਧ ਆ, ਤੁਹਾਡੇ ਹਿਸਾਬ ਨਾਲ ਦੋ ਲੀਟਰ ਤੇ ਦੁੱਧ ਹੋਰ ਵਧੂਗੀ।
ਛੇਵਾਂ ਦਿਨ ਸਟਾਰਟਿੰਗ ਸਟਾਰਟ ਸਟਾਰਟਿੰਗ ਦੁੱਧ ਪੰਦਰਾਂ ਲੀਟਰ ਕਰ ਜੂਗੀ, ਚੌਦਾਂ ਕਰ ਜੇ, ਪੰਦਰਾਂ ਕਰ ਜੇ, ਤੇਰਾਂ ਕਰ ਜੇ, ਚਲੋ ਅਸੀਂ ਗਿਆਰਾਂ ਹੀ ਦੱਸ ਕੇ ਦੇ ਰਹੇ ਹਾਂ ਤੁਹਾਨੂੰ ਆਪਣੇ ਲਈ।
ਚਲੋ ਤੇਰਾਂ ਵੀ ਕਰ ਜੇ ਚੰਗੀ ਆ, ਵੱਡੀ ਮੱਝ ਆ, ਤੇਰਾਂ ਲੀਟਰ ਨੂੰ ਦੁੱਧ ਕੀ ਕਹਿੰਦਾ। ਤੇ ਫੌਜੀ ਸਾਹਿਬ ਕਿੰਨੇ ਦੇ ਦੇਣੀ ਇਹ?
ਇੱਕ ਤੀਹ ਚ ਛੋਟ ਕਰ ਦਾਂਗੇ।
ਇੱਕ ਲੱਖ ਤੀਹ ਹਜ਼ਾਰ, ਜਾਣ ਦੋ ਵੀ ਅਠਾਈ ਦੀ, ਇੱਕ ਲੱਖ ਅਠਾਈ ਹਜ਼ਾਰ ਦੀ ਮੱਝ ਵੀਰ ਜੀ।
ਚਲੋ ਇੱਕ ਅਠਾਈ ਦੀ।
ਬਹੁਤ ਚਵਾਈ ਚੰਗੀ ਆ ਨਾ, ਚਵਾਈ ਵਧੀਆ।
ਬਿਲਕੁਲ ਓਕੇ ਜੀ।
ਫੌਜੀ ਸਾਹਿਬ ਜੋ ਹੋਊਗਾ ਉਹ ਦੱਸਣਾ ਆਪਾਂ, ਫਾਲਤੂ ਕੁਝ ਦੱਸਣਾ ਨਹੀਂ ਤੇ ਗਰੰਟੀ ਬੇਲੋੜੀ ਨਹੀਂ ਦੇਣੀ ਐਵੇਂ ਹਰ ਇੱਕ ਚੀਜ਼ ਦੀ ਵੀ ਇਹਦੀ ਫੈਂਟ ਇੰਨੀ ਆਉਣੀ, ਇਹਦਾ ਇੰਝ ਹੋਣਾ ਜਾਂ ਇੰਝ ਹੋਣਾ।
ਉਹ ਹੀ ਦੱਸਣਾ ਜੀ, ਉਹ ਦੱਸਾਂਗੇ। ਆ ਲਓ ਜੀ।
ਆ ਸੂਈ ਹੈ ਵੀ?
ਸੰਧੂ ਸਾਹਿਬ, ਇਹ ਸੂਈ ਆ ਚਾਰ ਕੁ ਦਿਨਾਂ ਦੀ।
ਅੱਛਾ ਜੀ, ਚੰਗੀ ਝੋਟੀ ਹੈ ਵੀ,
ਹਾਂਜੀ।
ਫਿਕਸ ਕੁਆਲਿਟੀ ਇਹਦੇ ਚੱਡੇ ਦੀ। ਫੌਜੀ ਸਾਹਿਬ ਜਿਹੜਾ ਆਹ ਚੱਡਾ ਨਾ ਮੇਰੇ ਖਿਆਲ ਨਾਲ ਇਹ ਚੱਡਾ ਨਹੀਂ ਖੋਟਾ ਨਿਕਲ ਸਕਦਾ, ਇਹ ਦੁੱਧ ਵਾਲਾ ਚੱਡਾ, ਨਾੜਾਂ ਨੂੜਾਂ ਬਹੁਤ ਸੋਹਣੇ ਇਹਦੇ ਲੱਗੀਆਂ।
ਬਿੰਦੇ ਟੱਕੀ ਇੱਥੇ, ਬਿੰਦੇ ਟੱਕੀ। ਸੰਧੂ ਸਾਹਿਬ, ਇਹ ਮਈ ਆਪਾਂ ਤੁਹਾਡੇ ਨਾਲ ਉਹੀ ਗੱਲ ਕਰਨੀ ਹੈ ਕਿ ਜਿਹੜੀ ਸਚਾਈ ਵਾਲੀ ਦੁੱਧ ਝੋਟੀ ਚਾਹੇ ਤੇ ਪੰਦਰਾਂ ਲੀਟਰ ਚ ਵਾਧੂਗੀ, ਇਸ ਟਾਈਮ ਬਾਰਾਂ ਲੀਟਰ।
ਹਾਂਜੀ ਹਾਂ ਬਿਲਕੁਲ ਚਵਾ ਸਕਦੀ ਹੈ।
ਪਰ ਇੱਕ ਪੱਲੇ 'ਚ ਗੱਲ ਹੈ ਕਿ ਥੋੜੀ ਜੀ ਪਸਮਾ ਯਾਨੀ ਚੰਗਾ, ਕੋਈ ਸੱਜਣ ਇਹ ਨਾ ਕਹੇ ਵੀ ਸਾਨੂੰ ਉੱਦਾਂ ਦੇ ਦੇਣੀ, ਨਹੀਂ, ਥੋੜੀ ਕ ਕਸ ਐ ਮਤਲਬ ਆਪਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਚੋਣ ਚ, ਮੈਂ ਟਕਾ ਕੇ ਚੋਨਾ ਵਾ ਅਗਲੇ ਸਾਨੂੰ।
ਅੱਛਾ, ਸਖਤ ਪਸਮਾ ਨਹੀਂ ਦੱਸ ਦੇਣੀ। ਮਤਲਬ ਫੌਜੀ ਸਾਹਿਬ ਆਹ ਗੱਲ ਤੁਸੀਂ ਵਧੀਆ ਕੀਤੀ ਆ, ਕੋਈ ਦੱਸਦਾ ਨਹੀਂ ਆ, ਸਾਰੇ ਕਹਿੰਦੇ ਜੇ ਕਿਸੇ ਨੂੰ ਪੁੱਛੀਏ ਚਵਾਈ ਕਹਿੰਦੇ ਇੱਕ ਨੰਬਰ
ਹਾਂਜੀ, ਇੱਕ ਨੰਬਰ, ਪਰ ਨਹੀਂ ਥੋੜਾ ਜਿਹਾ ਪਸਮਾ ਨਿੱਕਰ ਤੇ ਹੁਣ ਨੈਟ ਕੰਡੇ ਵਾਲਾ ਦੁੱਧ ਬਾਰਾਂ ਲੀਟਰ ਦੇ ਥੱਲੇ।
ਇਹ ਦਿੰਦੀ ਹੋਊਗੀ, ਇਹ ਚੌਦਾਂ ਵੀ ਕਰ ਸਕਦੀ, ਮੱਝ ਚੰਗੀ ਆ।
ਹਾਂਜੀ, ਚੰਗੀ। ਹਾਂਜੀ,
ਅੱਛਾ, ਗੱਲ ਇਹ ਆ ਵੀ ਇਹ ਉੱਦਾਂ ਹੋ ਸਕਦਾ ਵਾ ਵੀ ਭੈਣਾਂ ਵੀ ਬੜੀ ਚਵਾਈ ਕਰਦੀਆਂ ਕਈ, ਪਰ ਕਈ ਵਾਰੀ ਹੋ ਸਕਦਾ ਵਾ ਵੀ ਕੋਈ ਹਾਂ ਵੀ ਭੈਣ ਕੋਈ ਲੈ ਜੇ ਉਹਦੇ ਕੋਲ ਹੋ ਸਕਦਾ ਚਵਾਈ ਨਾ ਹੋਵੇ ਉਹੋ ਜਿਹੀ।
ਬੜੀਆਂ ਬੜੀਆਂ ਜੀ, ਬੜੀਆਂ ਬੜੀਆਂ ਮੇਰੀਆਂ ਭੈਣਾਂ ਬੜੀਆਂ ਚਵਾਈ ਕਰਨ ਵਾਲੀਆਂ। ਹਾਂਜੀ, ਨਹੀਂ ਆਪਾਂ ਦੱਸਣ ਦੇ ਨਾ ਪਹਿਲਾਂ ਵੀ ਆਹ ਗੱਲ ਹੈਗੀ ਆ, ਮਤਲਬ ਇਹ ਵੀ ਨਹੀਂ ਵੀ ਨਿਕਲਦੀ ਨਹੀਂ ਆ।
ਹਾਂ, ਆਪਾਂ ਦੱਸਣਾ ਧਾਰ ਮੋਟੀ ਆ ਪਰ ਪਸਮਾ ਵਧੇਰੇ ਸੁੱਟ ਲੈਂਦੀ ਝੋਟੀ।
ਹਾਂਜੀ, ਸਾਂਸ ਮੇਰੇ ਸੁੱਟਦੀ ਹੈ। ਇੱਥੇ ਬੰਦ।
ਇਹਦਾ ਬੱਚਾ ਕੀ ਜੇ? ਝੋਟੀ ਫੌਜੀ ਸਾਹਿਬ ਬੜੀ ਚੰਗੀ ਆ।
ਇਹਦੇ ਮਗਰ ਵੀ ਕੱਟੀ, ਇਹਦੇ ਮਗਰ ਵੀ ਕੱਟੀ,
ਇਹਦੀ ਕੱਟੀ ਕਿਹੜੀ ਆ?
ਇਹਦੀ ਕੱਟੀ ਬਹੁਤ ਸੁਥਰਾ ਬੱਚਾ ਇਹਦਾ ਜੀ।
ਆਪਾਂ ਨਾ ਬੱਚੇ ਵੀ ਨਾਲ ਦੀ ਨਾਲ ਵਿਖਾਉਣੇ ਆ।
ਆਹ ਵੇਖੋ ਜੀ।
ਫੌਜੀ ਸਾਹਿਬ ਕੱਟੀ ਬਹੁਤ ਚੰਗੀ ਇਹਦੀ।
ਹਾਂਜੀ, ਬਹੁਤ ਕੱਟੀ ਸੋਹਣੀ।
ਇਹਦੀ ਬੂਥੀ ਵੇਖੋ, ਛੋਟੀ ਜਿਹੀ ਬੂਥੀ ਆ, ਜਰਸੀ ਗਾਵਾਂ ਵਰਗੀ, ਤੇ ਕੱਟੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ,
ਮੱਝ ਵੀ ਵੱਡੀ ਆ ਫੌਜੀ ਸਾਹਿਬ, ਵੱਡਾ ਹੀ ਡੰਗਰ ਸਾਰੇ ਤੁਹਾਡੇ ਕੋਲ, ਮਸ਼ਹੂਰ ਛੋਟੀ ਮੱਝ ਕੋਈ ਨਹੀਂ ਆ।
ਛੋਟੀਆਂ ਵੀ ਲੱਗੀਆਂ ਦੋ ਕੁ ਤੁਹਾਨੂੰ ਦਿਖਾਉਂਦੇ ਆ, ਛੋਟੇ ਦਿਖਾਉਂਦੇ।
ਆ ਜਿੰਨੀਆਂ ਕੁ ਆਪਾਂ ਵੇਖੀਆਂ ਤੇ ਚਾਰੇ ਪਸ਼ੂ ਵੱਡੇ ਆ।
ਨਹੀਂ, ਆਹ ਤਾਂ ਬਹੁਤ ਪੈਸੇ ਵੱਡੇ ਜੀ।
ਹਾਂਜੀ, ਇਹ ਆਪਾਂ ਦੇ ਕਿੰਨੇ ਦੀ ਦੇਣੀ ਆ?
ਇੱਕ ਪੰਦਰਾਂ ਦੀ ਦੇ ਦਈਏ ਜੀ।
ਚਲੋ ਵੇਖ ਲਓ ਮਰਜ਼ੀ, ਚੰਗੀ ਉੱਦਾਂ ਮੱਝ ਤੇ ਉਹਨਾਂ ਨਾਲ ਦੀ ਆ ਜਿੰਨਾ ਜਿਹੜੀਆਂ।
ਉਹਨਾਂ ਦੇ ਨਾਲ ਦੀ ਆ। ਇਹ ਸੱਚ, ਚਲੋ ਸੱਚਾਈ ਦੀਆਂ ਗੱਲਾਂ ਵੈਸੇ ਮਤਲਬ ਮੰਨਦੇ ਨਹੀਂ, ਕਿਉਂਕਿ ਸੱਚਾਈ ਬੰਦੇ ਬੋਲਦੇ ਘੱਟ ਆ, ਆਪਣੇ ਕੋਲ ਹੈਗੀ ਆ।
ਹਾਂਜੀ, ਆਪਾਂ ਬੋਲਣੀ
ਆਪਾਂ ਇੱਕ ਪੰਜੀ ਦਾ ਇਹਦਾ ਮੈਂ ਸੌਦਾ ਕੀਤਾ ਪਹਿਲੋਂ ਆਪ, ਤੇ ਮੁੜ ਕੇ ਮੈਂ ਚੋ ਕੇ ਇਹਨਾਂ ਨੂੰ ਘਰਾਂ ਆਖਿਆ ਮੈਂ ਜੀ ਥੋੜੀ ਜਿਹੀ ਧਾਰ ਸਖਤ ਲੈਸ ਕਰ ਲਓ, ਠੀਕ ਹੈ ਜੀ।
ਠੀਕ ਆ। ਹਾਂਜੀ, ਨਹੀਂ ਦੱਸ ਦੇਣੀ ਚਾਹੀਦੀ ਆ,
ਫਿਰ ਦਸ ਪੰਦਰਾਂ ਹਜ਼ਾਰ ਤੋੜ ਕੇ ਲਈ ਆ, ਇੱਕ ਲੱਖ ਦਸ ਹਜ਼ਾਰ ਦੀ ਆਪਣੀ ਖਰੀਦ ਤੇ ਨਫਾ ਲੈਣਾ, ਇਹਦੇ ਚ ਆਪਾਂ ਗੱਲ ਕਲੀਅਰ ਕਰਨੀ ਹੈ, ਠੀਕ ਹੈ ਜੀ।
ਬਿਲਕੁਲ ਲੈਣਾ ਚਾਹੀਦਾ, ਨਫਾ ਲੈਣਾ ਚਾਹੀਦਾ।
ਨਫਾ ਤਾਂ ਆਪਾਂ ਹੱਕ ਦਾ ਲੈਣਾ ਤੇ ਲੈਣਾ ਹੀ।
ਦੁੱਧ ਵਾਲੀ ਮੱਝ ਆ, ਦੁੱਧ ਬਾਰਾਂ ਲੀਟਰ ਪੱਕਾ ਨਾ,
ਬਾਰਾਂ ਦਾ ਹੋ ਸਕਦਾ ਵੱਧ ਹੈ ਸੰਧੂ ਸਾਹਿਬ।
ਚੱਡਾ ਵੀ ਚੰਗਾ। ਤੇ ਅਜੇ ਵੀਰ ਜੀ ਟਾਈਮ ਵੇਖ ਲਓ ਪੌਣੇ ਚਾਰ ਹੋਏ ਜੇ, ਤੇ ਸਵੇਰੇ ਫੌਜੀ ਸਾਹਿਬ ਕਿੰਨੇ ਵਜੇ ਚੋਂਦੇ?
ਸਾਢੇ ਛੇ ਦੀ ਚੁਆਈ ਸਾਡੀ ਜੀ,
ਚਲੋ ਛੇ ਵਜੇ ਮੰਨ ਲਓ, ਫਿਰ ਵੀ ਚੰਗਾ ਸੋਹਣੀ ਬਣੀ ਬਣੀ।
ਛੇ ਵਜੇ ਹੀ ਉੱਠਦੇ ਆਰਾਮ ਨਾਲ, ਆਪਣੇ ਕੋਲ ਵਪਾਰੀਆਂ ਨੇ ਕਰ ਦੇਣੀ।
ਠੀਕ ਹੈ ਜੀ। ਇਹ ਗੱਭਣ ਆ, ਸੋਹਣੀ ਕੱਟੀ ਚੰਗੀ।
ਆਹ ਵੇਖੋ ਜੀ ਕੱਟੀ ਦੀ ਸਿੰਗੀ ਸੰਗੀ ਗੱਪਣ ਤਿਆਰ,
ਫੌਜੀ ਸਾਹਿਬ ਦੂਜਾ ਸੂਆ ਇਹਦਾ?
ਇਹ ਦੂਜੇ ਸੂਏ ਜੀ।
ਠੀਕ ਆ, ਚੰਗੀ ਤਿਆਰ ਹੋਣ ਡਈ ਆ, ਥਣ ਥੁਣ ਚੰਗਾ ਆ, ਬਾਈ ਬੂਈ ਕੋਈ ਨਹੀਂ ਆ।
ਹਾਂਜੀ, ਬੋਲੋ ਜੀ, ਇੱਥੇ ਹੀ ਕਰਦੀ ਕਰਦੇ ਲਓ, ਕੁਆਲਿਟੀ ਵੇਖ ਲਓ ਬੂਥੀ ਬਾਤੀ,
ਹਾਂਜੀ, ਇਹ ਦੋਸਤੋ ਕਿਸਾਨ ਵੀਰੋ ਜ਼ਿਆਦੀ ਵੱਡੀ ਨਹੀਂ ਜੇ, ਛੋਟੀ ਵੀ ਨਹੀਂ ਆ।
ਛੋਟੀ ਕੱਟੀ ਵਿਚਲਾ ਵੇਲ,
ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਕੇ ਕਹਿ ਦੇਣਾ ਵੀ ਬੜੀ ਵੱਡੀ ਬੜੀ ਵੱਡੀ ਤੇ ਆ ਜਾਓ ਵਿਚਲਾ ਮੇਲ ਜੇ, ਮਤਲਬ ਉਮਰ ਦੇ ਹਿਸਾਬ ਨਾਲ ਕੱਦ ਇਹਦਾ ਠੀਕ ਆ। ਚਲੋ ਗਾਂਹ ਨੂੰ ਉਹਨੇ ਵੱਡੀ ਹੋਣਾ, ਥੋੜ੍ਹਾ ਬਹੁਤਾ ਕੱਦ ਵੱਧ ਵੀ ਸਕਦਾ ਇਹਦਾ। ਅਤੇ ਦੂਜੀ ਗੱਲ ਹੈ ਵੀ ਫੌਜੀ ਸਾਹਿਬ ਮੈਨੂੰ ਉਮੀਦ ਆ ਵੀ ਇਹਦਾ ਰੇਟ ਵੀ ਉਸ ਹਿਸਾਬ ਨਾਲ ਹੀ ਕਰਨਗੇ, ਥੋੜ੍ਹਾ ਜਿਹਾ ਦੂਜੀਆਂ ਨਾਲੋਂ ਜੇ ਛੋਟੀ ਆ ਤੇ ਆਪਾਂ ਫੌਜੀ ਸਾਹਿਬ ਆਪਾਂ ਬੰਬ ਵੀ ਛੋਟਾ ਹੀ ਸੁੱਟਣਾ ਹੋਣੇ ਤੇ।
ਛੋਟਾ ਹੀ ਛੋਟਾ ਬਿਲਕੁਲ ਛੋਟਾ ਜੀ।
ਸਫਾਈ ਪੂਰੀ ਹੈ ਕੱਟੀ ਦੀ, ਏਡੀ ਛੋਟੀ ਜਿਹੀ ਆ, ਮਤਲਬ ਵੀ ਬਿਲਕੁਲ ਹੀ ਛੋਟੀ ਜਿਹੀ, ਇਹੋ ਜਿਹੀ ਬਿਲਕੁਲ ਸੋਹਣੀ ਸੁਨੱਖੀ।
ਨਹੀਂ, ਸਫਾਈਆਂ ਦੀ ਨਹੀਂ ਕੋਈ ਸ਼ੱਕ। ਸਫਾਈਆਂ ਵੇਖੋ, ਇੱਕ ਮਿੰਟ, ਫੇਸ ਕੁਆਲਿਟੀ ਬੜੀ ਸੋਹਣੀ ਆ ਤੇ ਕੱਟੀ ਹੈਗੀ ਵੀ ਅਜੇ ਛੇ ਦੰਦ ਜੀ।
ਵੇਖੋ ਇਹ ਕਿੱਦਾਂ ਦੀ ਆ, ਵੇਖੋ ਮੂੰਹ ਟੱਟ ਕੇ ਆਵੇ ਦਿਖਾਉਣ ਦੀ।
ਹੂੰ, ਛੇ ਦੰਦ ਹੈ ਬਿਲਕੁਲ।
ਇਹਨੇ ਇਹਨੇ ਵੀਡੀਓ 'ਚ ਵੇਖਣ ਨੂੰ ਦਿਲ ਕਰਨ ਡਿਆ ਇਹਦਾ। ਹਾਂਜੀ ਹਾਂਜੀ।
ਕਰਦਾ ਕਰਦਾ ਨਹੀਂ, ਸੂਰਤ ਚੰਗੀ ਆ ਤੇ ਆਰ ਚੰਗੇ ਲੱਗੇ ਝੋਟੀ ਨੂੰ। ਤੇ ਬਾਕੀ ਚਲੋ ਕੱਦ ਸਾਰੇ ਵੱਡੇ ਕੱਦ ਵਾਲੀਆਂ ਵੀ ਜ਼ਿਆਦਾ ਦੁੱਧ ਵਾਲੀਆਂ ਹੁੰਦੀਆਂ, ਛੋਟੀਆਂ ਮੱਝਾਂ ਦੁੱਧ ਜ਼ਿਆਦਾ ਕੱਢ ਜਾਂਦੀਆਂ। ਤੇ ਦੱਸੋ ਜੀ ਇਹਦਾ।
ਨੱਬੇ ਹਜ਼ਾਰ 'ਚ ਛੋਟ ਹੀ ਕਰਨੀ ਹੈ ਜੀ।
Very good.
ਹਾਂਜੀ,
ਵੇਖ ਲਓ ਮਿੱਤਰੋ, ਮੈਂ ਮੈਂ ਵੀ ਵਪਾਰ ਦਾ ਹੀ ਕੰਮ ਕਰਦਾ।
ਠੀਕ ਹੈ।
ਮੈਂ ਇਹ ਸੋਚਣਿਆ ਸੀ ਫੌਜੀ ਸਾਹਿਬ ਲੱਖ ਰੁਪਈਏ ਦੀ ਝੋਟੀ ਦੇਣਗੇ ਤੇ ਨੱਬੇ ਹਜ਼ਾਰ ਦੇ ਵਿੱਚੋਂ ਵੀ ਛੋਟ ਕਰ ਦੇਣੀ ਆ, ਕਰ ਦੇਣਗੇ, ਕੋਈ ਗੱਲ ਨਹੀਂ।
ਛੋਟ ਛੋਟ ਜੀ ਛੋਟ।
ਚੰਗੀ ਆ ਕੱਟੀ, ਸਿਰਫ ਜੇ ਇਹ ਸੂਈ ਹੋਵੇ ਤੇ ਫਿਰ ਲੱਖ ਰੁਪਈਏ ਦੀ ਆ।
ਹਾਂਜੀ,
ਹਾਂਜੀ, ਇਹ
ਸੰਧੂ ਸਾਹਿਬ, ਇਹ ਛੋਟ ਮਤਲਬ ਸੂਈ ਆ, ਸੂਈ।
ਸੂਈ ਆ? ਅੱਛਾ ਜੀ,
ਚਲੋ ਦੋਵਾਂ ਦਿਨਾਂ ਦੀ ਸੂਈ ਹੈ ਜੀ ਇਹ।
ਦੁੱਧ ਕਿੰਨਾ?
ਦੁੱਧ ਇਸ ਟਾਈਮ ਮੰਨ ਕੇ ਚਲੋ ਵੀ ਸੱਤ ਲੀਟਰ ਬੋਲਾ
ਦੋ ਦਿਨ ਦੀ ਸੂਈ, ਸਾਫ਼ ਕਰਤੀ ਥੱਲਿਓਂ?
ਸਾਫ ਸਵੇਰੇ ਬਿਲਕੁਲ ਐ ਟਣਾ ਟਣ ਸੱਤ ਲੀਟਰ ਬੋਲਾ।
ਓਕੇ, ਸੱਤ ਸੱਤ ਲੀਟਰ ਤੋਂ ਸਟਾਰਟ ਹੋਈ ਆ, ਚੰਗੀ ਆ।
ਉਹ ਬੱਚਾ ਇਹਦਾ ਨਾੜੂ ਨਾਲ। ਆਪਾਂ ਮਤਲਬ ਆ ਵੀ ਜੇ ਜਿੰਨਾ ਹੈਗਾ ਫਿਰ ਓਨਾ ਦੱਸਣਾ ਨਾ। ਆਹ ਵੇਖੋ, ਆਹ ਨਾੜੂ ਨਾਲ।
ਅੱਛਾ ਜੀ, ਆਹ ਕੱਟੀ ਜੇ ਇਹਦੀ, ਆਹ ਗਿੱਲਾ ਨਾੜੂ ਨਾਲ ਆ। ਨਹੀਂ ਹੈਗਾ ਕੁਛ ਸਭ ਖਾਣ ਦੀ ਲੋੜ ਕੀ ਹੈਗਾ। ਮਿੱਤਰੋ, ਗੱਲ ਇਹ ਆ, ਯਕੀਨ ਹਰ ਇੱਕ ਬੰਦੇ ਤੇ ਵੀ ਨਹੀਂ ਕੀਤਾ ਜਾਂਦਾ, ਪਰ ਇਹ ਆਪਣਾ ਘਰ ਆ। ਇੱਥੇ ਜੋ ਮੈਂ ਕਹਿਣ ਡਿਆ, ਜੇ ਤੁਸੀਂ ਮੇਰੇ ਤੇ ਇਤਬਾਰ ਕਰਦੇ ਜੇ ਤੇ ਸਮਝ ਲਓ ਵੀ ਫੌਜੀ ਸਾਹਿਬ ਆਪਣਾ ਭਰਾ ਹੀ ਆ। ਜੋ ਗੱਲ ਤੁਹਾਨੂੰ ਕਹੂਗਾ ਉਹ ਸੱਚੀ ਕਹੂਗਾ। ਇਹ ਕੈਮਰੇ ਤੋਂ ਆਪਾਂ ਪਾਸੇ ਪਹਿਲੋਂ ਵੀ ਗੱਲ ਇਹ ਕਰ ਲਈ ਆ ਵੀ ਆਪਾਂ ਬਿਲਕੁਲ ਸੱਚਾਈ ਨਾਲ ਹੀ ਪਸ਼ੂ ਵੇਚਦੇ ਆ, ਪਹਿਲੋਂ ਵੀ ਇਦਾਂ ਹੀ ਵੇਚਦੇ ਆ। ਆਪਣੇ ਚੈਨਲ ਤੇ ਪਹਿਲੀ ਵੀਡੀਓ ਬਣਨ ਲੱਗੀ, ਹੁਣ ਵੀ ਅਸੀਂ ਤੁਹਾਨੂੰ ਸੱਚਾਈ ਨਾਲ ਹੀ। ਜਿਹੜੀ ਚਵਾਈ 'ਚ ਥੋੜ੍ਹਾ ਬਹੁਤਾ ਫਰਕ ਆ, ਉਹ ਫੌਜੀ ਸਾਹਿਬ ਨੇ ਬਹੁਤ ਚੰਗਾ ਕੀਤਾ ਦੱਸ ਦਿੱਤਾ। ਵੇਖੋ, ਨਹੀਂ ਤਾਂ ਆਨਲਾਈਨ ਪਸ਼ੂ ਜਾਂਦੇ ਆ, ਬਾਅਦ 'ਚ ਉੱਥੇ ਕੋਈ ਰੋਂਦਾ ਰਹੇ ਰੋਂਦਾ ਰਹੇ, ਕੋਈ ਗੱਲ ਨਹੀਂ। ਜੇ ਵਟਾ ਕੇ ਖੜਨੀ ਤੇ ਮੁੜ ਕੇ ਫਿਰ ਕਸਾਰਾ ਘਰ ਵਾਲੇ ਨੂੰ ਲੱਗਦਾ।
ਨਹੀਂ, ਆਪਾਂ ਇਹ ਕੰਮ ਕਰਨਾ ਨਹੀਂ।
ਤੇ ਹਾਂ,
ਦੂਸਰੀ ਗੱਲ ਹੈ, ਜੇ ਮੰਨ ਲਓ ਬੰਦੇ ਨੇ ਪਸ਼ੂ ਉਡਾ ਕਰਨਾ ਤਾਂ ਆਪਾਂ ਨੂੰ ਮੱਝ ਨਹੀਂ ਦੇਣੀ ਦੁਬਾਰੇ, ਪੈਸੇ ਦੇਵਾਂਗੇ ਉਹਦੇ ਉਹਨੂੰ। ਇਹ ਨਹੀਂ ਕੰਮ ਸਾਡੇ ਕੋਲ ਵਪਾਰੀਆਂ ਵਾਲਾ ਵੀ ਜੇ ਮੰਨ ਲਓ ਉਹਨੂੰ ਮੱਝ ਦਿੱਤੀ ਆ ਤੇ ਮੰਨ ਲਓ ਕੋਈ ਪ੍ਰੋਬਲਮ ਹੋ ਗਈ ਤਾਂ ਹਾਂ ਜੀ ਤੁਸੀਂ ਜੀ
ਬਿਲਕੁਲ। ਹਾਂ, ਫੌਜੀ ਸਾਹਿਬ ਕਹਿੰਦੇ ਆ ਵੀ ਜੇ ਮੱਝ ਪਸੰਦ ਜੋ ਅਸੀਂ ਦੱਸਿਆ ਉਹਦੇ ਮੁਤਾਬਕ ਸਹੀ ਨਹੀਂ ਨਿਕਲਦੀ ਤੇ ਉਹਨੂੰ ਇਹ ਨਹੀਂ ਆ, ਜੇ ਉਹ ਅਗਲਾ ਖੜਨੀ ਚਾਹੁੰਦਾ ਮੱਝ ਦੇ ਬਦਲੇ ਮੱਝ ਤੇ ਉਹ ਉਹਦੀ ਇੱਛਾ ਆ, ਤੇ ਜੇ ਨਹੀਂ ਤੇ ਉਹਨੂੰ ਪੈਸੇ ਵੀ ਵਾਪਸ ਮਿਲ ਜਾਣਗੇ।
ਲੈ ਜੇ, ਨਹੀਂ ਤੇ ਆਪਣੇ ਪੈਸੇ ਲੈ ਜੇ, ਇਹ 'ਚ ਕੋਈ ਸ਼ੱਕ ਨਹੀਂ ਹੈ।
ਕਿਉਂਕਿ ਫੌਜੀ ਸਾਹਿਬ ਕਹਿੰਦੇ ਸ਼ੌਂਕ ਦਾ ਹੀ ਕੰਮ, ਬੜੀ ਕਿਰਪਾ ਮਾਲਕ ਦੀ, ਪੈਨਸ਼ਨ ਵਾਧੂ ਆਉਣ ਡਈ ਆ, ਸਾਰਾ ਕੁਝ ਠੀਕ ਆ, ਓਕੇ ਆ।
ਚਲੋ ਜੀ, ਇਦਾਂ ਹੀ ਹੈ ਜੀ। ਸੰਧੂ ਸਾਹਿਬ, ਇਹ ਕੱਟੀ ਪਹਿਲਣ ਆ, ਪਹਿਲੇ ਸੂਏ ਕੱਟੀ ਹੈ ਜੀ।
ਹਾਂਜੀ, ਪਹਿਲੇ ਸੂਏ ਆ ਫੌਜੀ ਸਾਹਿਬ, ਸੂਈ ਕੇ ਗੱਭਣ?
ਸੂਈ ਸੂਈ ਸੂਈ।
ਸੂਈ ਲੱਗਦੀ ਆ, ਬੜਾ ਸੋਹਣਾ।
ਅੱਜ ਅੱਠ ਦਿਨ ਸੂਈ ਨੂੰ ਤੇ ਅੱਠ ਹੀ ਲੀਟਰ ਦੁੱਧ, ਅੱਠ ਹੀ ਲੀਟਰ ਦੁੱਧ ਤੇ ਅੱਠ ਹੀ ਦਿਨ ਸੂਈ ਨੂੰ, ਤੇ ਚਵਾਈ ਬਹੁਤ ਵਧੀਆ ਇਹਦੀ।
ਅੱਛਾ, ਅੱਠ ਲੀਟਰ ਦੁੱਧ ਹੈਗਾ। ਸਿੰਘ ਦੀ ਕੁਆਲਿਟੀ ਬਹੁਤ ਸੋਹਣੀ ਆ। ਹਾਂ, ਚੰਗੀ
ਉਹਦਾ ਆਪਾਂ ਮੁੱਲ ਨਹੀਂ ਦੱਸਿਆ ਸੰਧੂ ਸਾਹਿਬ।
ਇਹ। ਹਾਂ, ਇਹ ਮੱਝ ਦਾ ਮੁੱਲ ਦੱਸ ਦਿਓ ਜੀ।
ਬਹੱਤਰ ਹਜ਼ਾਰ ਦੀ ਸੰਧੂ ਸਾਹਿਬ, ਸਿਰਫ ਨਿੱਕੇ ਤੋਂ ਨਿੱਕੇ ਮੁੱਲ।
ਸਿਰਫ। ਲਓ ਜੀ, ਤਾਜੀ ਸੂਈ ਮੱਝ ਬਹੱਤਰ ਹਜ਼ਾਰ ਦੀ।
ਹਾਂਜੀ,
ਇਹ ਮੇਰੇ ਖਿਆਲ ਆ ਵੀ ਖੈੜਿਆਂ ਤੋਂ ਮਿਲੂਗੀ, ਹੋਰ ਨਹੀਂ ਕਿਤੇ ਮਿਲਣੀ। ਫੌਜੀ ਸਾਹਿਬ ਹੋਰ ਕਰ ਦਈਏ ਮਾਣ ਇੱਕ ਹਜ਼ਾਰ ਰੁਪਈਆ,
ਨਹੀਂ ਮੰਗਣੇ ਕੋਈ ਨਹੀਂ ਸੰਧੂ ਸਾਹਿਬ, ਤੇ ਇੱਕ ਹਜ਼ਾਰ ਦੀ ਕਿਹੜੀ ਗੱਲ ਹੈ, ਦੋ ਹੀ ਕਰ ਦਾਂਗੇ, ਇਹ ਕੋਈ ਗੱਲ ਹੈ ਤੁਹਾਡੇ ਵਾਸਤੇ, ਇਹ ਨਹੀਂ ਕੋਈ ਗੱਲ।
ਸੱਤਰ ਪੂਰੇ ਦੀ ਜਾਣ ਦਿਓ ਫਿਰ, ਸੱਤਰ ਦੀ।
ਹਾਂਜੀ,
ਇਹ ਸਭ ਤੋਂ ਪਹਿਲਾਂ ਵਿਕਣੀ ਜੇ, ਗ੍ਰੇਡਡ ਨੀਲੀ ਰਾਵੀ ਆਉਂਦੀ ਜੇ, ਪੈਰ ਮਗਰਲੇ ਚਿੱਟੇ ਆ। ਚਲੋ ਆਪਾਂ ਪਿਓਰ ਨੀਲੀ ਦੀ ਨਹੀਂ ਕਹਿੰਦੇ, ਇਹੋ ਜਿਹੇ ਨੂੰ ਲੋਕੀ ਕਹੀ ਵੀ ਜਾਂਦੇ ਆ।
ਨਹੀਂ ਨੀਲੀ ਨਹੀਂ, ਐਵੇਂ ਕਿਉਂ ਕਹੀਏ ਨੀਲੀ ਆ।
ਹਾਂ, ਗ੍ਰੇਡਡ ਦੇ ਵਿੱਚ ਆਉਂਦੀ ਆ।
ਮੁੜ ਕੇ ਐਵੇਂ ਕਿਸੇ ਭਰਾ ਨੇ ਗਲਤ ਕਮੈਂਟ ਕਰਨਾ, ਫੌਜੀ ਸਾਹਿਬ ਤੁਸੀਂ ਕਿੰਨੀਆਂ ਕੁ ਮੱਝਾਂ ਵੇਚੀਆਂ ਆ।
ਨਹੀਂ ਤੇ ਫੌਜੀ ਸਾਹਿਬ ਇਹ ਫੱਗਣ ਚੇਤ ਚ ਤੇ ਫੇਰ ਸੱਠ ਹਜ਼ਾਰ ਦੀ ਵਿਕ ਜਾਣੀ।
ਇਹ ਮਤਲਬ ਆਪਾਂ ਚਲੋ ਲੰਮਾ ਸੌਦਾ ਕੀ ਕਰਨਾ ਵਾ, ਵੈਸੇ ਵਿੱਚ ਇੱਕ ਵੀ ਦੋ ਸੌ ਰੁਪਈਆ ਲੈਸ ਕਰੀ ਜਾਵੇ ਇੱਕ ਦਿਨ ਦਾ ਬੰਦਾ, ਤੇ ਜਿੱਦਣ ਜੀ ਕਰੇ ਉਦੋਂ ਲੱਦ ਕੇ ਫੇਰ ਖੜੇ।
ਅੱਛਾ, ਮਹੀਨੇ ਦਾ ਛੇ ਹਜ਼ਾਰ ਲੈਸ ਕਰ ਲੇ।
ਛੇ ਹਜ਼ਾਰ ਲੈਸ ਕਰੀ ਜਾਵੇ, ਇੱਕ ਮਹੀਨੇ ਦਾ ਛੇ ਹਜ਼ਾਰ ਲੈਸ, ਜਿੱਦਣ ਦਿਲ ਕਰੇ ਲੱਦ ਕੇ ਖੜੇ।
ਠੀਕ ਆ। ਵੇਖੋ ਜੀ ਫੌਜੀ ਸਾਹਿਬ ਦੀਆਂ ਛੋਟਾਂ ਵੇਖੋ, ਇਹੋ ਜਿਹਾ ਆਫਰ ਨਹੀਂ ਦਿੱਤਾ ਹੋਣਾ ਕਦੀ ਕਿਸੇ ਨੇ। ਅੱਛਾ, ਇਹ ਫੌਜੀ ਸਾਹਿਬ ਸੂਈ ਝੋਟੀ ਆ, ਅੱਠ ਲੀਟਰ ਤੋਂ ਸਟਾਰਟ ਹੋਈ ਆ।
ਅੱਠ ਲੀਟਰ ਤੋਂ ਸਟਾਰਟ ਹੈ ਇਹ, ਪਹਿਲਾ ਸੂਆ।
ਪਹਿਲਾ ਸੂਆ। ਖੋਲ ਵੀਰ। ਹਾਂ ਬਿੰਦੇ ਖੋਲ।
ਤੇ ਐਡੀ ਸੰਧੂ ਸਾਹਿਬ, ਜੇ ਬੱਚਾ ਲਾ ਕੇ ਤੈਨੂੰ ਮੈਂ ਚਵਾਈ ਵਿਖਾਵਾਂ ਨਾ ਇਹਦੀ, ਇਹ ਐਡੀ ਰੱਸੀ ਜਿੱਡੀ ਮੋਟੀ ਧਾਰ ਹੋਊਗੀ।
ਨਹੀਂ, ਥਣ ਚੱਡਾ ਬਹੁਤ ਸੋਹਣਾ ਫੌਜੀ ਸਾਹਿਬ। ਨਹੀਂ, ਇਹਦੇ ਥਣ ਹੀ ਦੱਸਣ ਡੇ। ਚੰਗੀ ਝੋਟੀ ਆ, ਸੋਹਣੀ ਆ, ਬਣਨ ਵਾਲੀ ਝੋਟੀ ਆ।
ਹਾਂਜੀ,
ਵੇਖੋ ਮਿੱਤਰੋ, ਚੱਡਾ ਵੇਖੋ ਇਹਦਾ, ਕੋਈ ਟਾਈਮ ਟੂਮ ਨਹੀਂ ਜੇ ਲੱਗਿਆ ਇੱਥੇ। ਜ਼ਿਆਦਾਤਰ ਵੀਡੀਓ ਅੱਜ ਕੱਲ੍ਹ ਉਹੀ ਬਣ ਰਹੀਆਂ ਵਾ, ਸਵੇਰ ਦਾ ਡੰਗ ਛੱਡ ਕੇ ਸ਼ਾਮ ਨੂੰ ਵੀਡੀਓ। ਤੇ ਇਹ ਅਚਨਚੇਤ ਹੀ ਮੈਂ ਭਰਾ ਕੋਲ ਵੈਸੇ ਹੀ ਆਇਆ ਤੁਰਦਾ ਫਿਰਦਾ, ਤੇ ਸਾਡਾ ਸ਼ੁਗਲ ਸ਼ੁਗਲ 'ਚ ਹੀ ਦਿਲ ਕਰ ਪਿਆ ਵੀ ਚਲੋ ਵੀਡੀਓ ਬਣਾ ਲਈਏ। ਕੋਈ ਤਿਆਰੀ ਨਹੀਂ ਗੀ, ਨਾ ਇਹਨਾਂ ਦੇ ਕੋਈ ਤੇਲ ਤਾਲ ਲਾਇਆ, ਨਾ ਕੋਈ ਰੱਸੀਆਂ ਘਲਿਆਰੇ ਬਹੁਤੇ ਗਾਨੀਆਂ ਸ਼ਾਨੀਆਂ ਨਹੀਂ ਕੁਝ ਵੀ ਪਾਇਆ। ਨੋਰਮਲ ਜਿੱਦਾਂ ਅੱਗੇ ਪਸ਼ੂ ਖੁਰਲੀ ਦੇ ਹੁੰਦੇ ਆ ਉਸੇ ਤਰ੍ਹਾਂ ਹੀ ਇਹ ਅੱਜ ਬੱਝੀਆਂ, ਤੇ ਨਾ ਕੋਈ ਇਹਨਾਂ ਦਾ ਹਾਰ ਸ਼ਿੰਗਾਰ ਮੇਕਅਪ ਕੁਝ ਨਹੀਂ ਕੀਤਾ। ਫੌਜੀ ਸਾਹਿਬ, ਥਣ ਦੀ ਕੁਆਲਿਟੀ ਬੜੀ ਸੋਹਣੀ। ਬੱਚਾ ਇਹਦਾ ਕਿਹੜਾ ਜੀ?
ਬੱਚਾ ਇਹਦਾ ਸੰਧੂ ਸਾਹਿਬ, ਹਾਂਜੀ, ਸੰਧੂ ਸਾਹਿਬ ਕੱਟਾ
ਕੱਟੀ ਕਿ ਕੱਟਾ? ਚਲੋ ਬੱਚੇ ਵੀਰ ਜੀ ਇੱਕ ਵਾਰੀ ਫੋਨ ਤੇ ਫੇਰ ਤੁਸੀਂ ਪੁੱਛ ਲਿਓ, ਕਿਸੇ ਵੇਲੇ ਬੱਚਿਆਂ ਦਾ ਭੁਲੇਖਾ ਭੁਲੂਖਾ ਪੈ ਜਾਂਦਾ।
ਆ ਆ ਕੱਟਾ ਤਾਜ਼ੀਆਂ ਜੀ, ਬਿਲਕੁਲ ਤਾਜ਼ਾ ਤਾਜ਼ਾ ਤਾਜ਼ਾ।
ਹਾਂ ਨਹੀਂ, ਤਾਜ਼ਾ ਕੱਟਾ ਬੱਚਾ ਵਧੀਆ, ਠੀਕ ਹੈ, ਓਕੇ।
ਝੂਠ ਕਾਹਤੋਂ ਮਾਰਨਾ
ਨਹੀਂ ਨਹੀਂ ਫੌਜੀ ਸਾਹਿਬ, ਜੇ ਝੂਠ ਮਾਰ ਕੇ ਕਿਸੇ ਕੋਲ ਦੋ ਹਜ਼ਾਰ ਵੱਧ ਵੀ ਲੈ ਲਾਂਗੇ, ਉਹਦੇ ਨਾਲ ਕੁਝ ਨਹੀਂ ਬਹਾਨਾ, ਬਾਕੀ ਅਗਲਾ ਸਾਰਾ ਸਾਲ ਗਾਲਾਂ ਕੱਢਦਾ ਮੁੜ ਕੇ।
ਸੰਧੂ ਸਾਹਿਬ? ਮਤਲਬ ਮੈਂ ਨੌਕਰੀ ਕਰਦਾ ਤੇ ਮੇਰੇ ਨਾਲ ਇੱਕ ਬਰਨਾਲੇ ਸਾਈਡ ਦਾ ਸੂਬੇਦਾਰ ਜੋਗਿੰਦਰ ਸਿੰਘ, ਉਹ ਕਹਿੰਦਾ ਹੁੰਦਾ ਸੀ ਚੋਰੀ ਦੀ ਤੇ ਝੂਠ ਦੇ ਪੁੱਤ ਗੱਭਰੂ ਨਹੀਂ ਹੁੰਦੇ।
ਹਾਂਜੀ, ਸਹੀ ਗੱਲ ਆ, ਜ਼ਿਆਦਾ ਚਿਰ ਨਹੀਂ ਚੱਲਦਾ ਕੰਮ।
ਠੀਕ ਆ, ਸੱਚਾਈ ਵਾਲੇ ਕੰਮ ਜਿਹੜੇ ਉਹ ਚੰਗੇ ਹੁੰਦੇ ਆ।
ਹਾਂ
ਸੱਚਾਈ ਦਾ ਕੰਮ ਰੱਖੋ ਤੇ ਚੱਲੇਗਾ, ਸੌ ਪਰਸੈਂਟ ਚੱਲੇਗਾ।
ਹੂੰ ਚੱਲ ਰਿਹਾ ਫੌਜੀ ਸਾਹਿਬ, ਤੁਹਾਡਾ ਤੇ ਖਾਨਦਾਨੀ ਕੰਮ ਆ।
ਠੀਕ ਆ, ਚਲੋ ਹਾਂਜੀ।
ਦੂਜੀ ਗੱਲ ਆ, ਇੱਥੇ ਆਪਾਂ ਤੁਸੀਂ ਕਿਹੜੇ ਵੀ ਵੀਡੀਓ ਤੇ ਪਸ਼ੂ ਵੇਚਦੇ ਜੇ ਰੋਜ਼ ਤੇ ਤੁਸੀਂ ਚਾਰ ਪੰਜ ਪੰਜ ਮੱਝਾਂ।
ਤੇ ਨਹੀਂ ਨਹੀਂ ਕੋਈ ਚੱਕਰ ਨਹੀਂ, ਸਾਨੂੰ ਮਤਲਬ ਹੋ ਸਕਦਾ ਮਤਲਬ ਦੋ ਵਿਕ ਜਾਣ, ਇੱਕ ਵਿਕ ਜੇ, ਨਾ ਵਿਕੇ ਤਾਂ ਵੀ ਕੋਈ ਏਡੀ ਟੈਨਸ਼ਨ ਨਹੀਂ ਗੱਲ ਵਾਲੀ ਆ।
ਹਾਂਜੀ,
ਚਲੋ ਤੁਹਾਡੇ ਨਾਲ ਸਾਡਾ ਕਿੰਨਾ ਪਿਆਰ ਆ, ਮਤਲਬ ਮੈਂ ਤੇ ਨੌਕਰੀ ਕਰਦਾ ਤੇ ਬਾਪੂ ਸਾਨੂੰ ਤੁਹਾਡੇ ਕੋਲ ਦੁੱਧ ਦਿੰਦੇ ਹੁੰਦੇ ਸੀ।
ਬਹੁਤ ਪੁਰਾਣਾ। ਮੈਂ ਜੇ ਇਹ ਗੱਲ ਦੋਸਤੋ ਕਹਿ ਦੇਵਾਂ ਵੀ ਇਸ ਘਰ 'ਚੋਂ ਮੈਨੂੰ ਵਪਾਰ ਦੀ ਆਦਤ ਪਈ ਆ ਤੇ ਬਾਪੂ ਜੀ ਨੇ ਮੈਨੂੰ ਉਂਗਲ ਫੜ ਕੇ ਸਿਖਾਇਆ।
ਠੀਕ ਆ, ਤੇ ਤੇ ਬਾਬੇ ਨੇ ਉਹਨਾਂ ਨਹੀਂ।
ਮਤਲਬ ਜੇ ਹੁਣ ਅੱਜ ਬਜ਼ੁਰਗ ਇੱਥੇ ਹੈ ਨਹੀਂ ਆ, ਉਹਨਾਂ ਨਾਲ ਮੁਲਾਕਾਤ ਆਪਾਂ ਕਰਨੀ ਸੀ, ਮੇਰੇ ਉਹ ਉਸਤਾਦ ਆ, ਤੇ ਮੈਂ ਇਸੇ ਘਰ 'ਚੋਂ ਹੀ ਵਪਾਰ ਸਿੱਖਿਆ ਵਾ, ਕਿਉਂਕਿ ਇਹਨਾਂ ਨਾਲ ਮੇਰਾ ਪਿਆਰ ਪਿਛਲੇ ਵੀਹ ਸਾਲ ਤੋਂ ਆ।
ਹਾਂਜੀ ਹਾਂਜੀ। ਤੇ ਸੰਧੂ ਸਾਹਿਬ ਮਤਲਬ ਦੇ ਆ ਹੋਰ ਮਤਲਬ ਕਰਨ ਮਤਲਬ ਕੰਮ ਇਰਾਦਾ ਕਿ ਥੋੜਾ ਹੋਰ ਵਧਾਈਏ।
ਹਾਂਜੀ, ਨਹੀਂ ਫੌਜੀ ਸਾਹਿਬ, ਇਹਦਾ ਪਹਿਲਾਂ ਰੇਟ ਦੱਸ ਦਿਓ, ਫਿਰ ਆਪਾਂ ਬਾਹਰ ਜਾਂਦੇ ਹਾਂ, ਫਿਰ ਤੁਹਾਡਾ ਪ੍ਰੋਜੈਕਟ।
ਆ ਵੇਖੋ ਜੁਗਾੜ ਸੰਧੂ ਸਾਹਿਬ, ਇਹਦਾ ਛੋਟਾ ਜਿਹਾ ਮੁੱਲ ਆ ਤਿਹੱਤਰ ਹਜ਼ਾਰ।
ਹਾਂਜੀ, ਤਿਹੱਤਰ ਦੀ ਬਰਾਬਰੀ ਕਰਦੀ ਹੈ ਮੈਂ ਤਾਂ ਕਹਿੰਦਾ।
ਹਾਂਜੀ, ਨਹੀਂ ਸੰਧੂ ਸਾਹਿਬ, ਮੈਂ ਮਤਲਬ ਇਹ ਚ ਮਾਰਜਨ ਚਲੋ ਇੱਕ ਹਜ਼ਾਰ ਲੈਸ ਕਰ ਦਾਂਗੇ ਬਹੱਤਰ ਦੀ, ਪਰ ਝੋਟੀ ਚੰਗੀ ਆ, ਨਹੀਂ ਮਿਲਣੀ ਬਾਹਰੋਂ, ਸੋਹਣੀ ਝੋਟੀ ਆ ਤੇ
ਚਲੋ ਹਜ਼ਾਰ ਛੱਡ ਦਿਓ, ਬਹੱਤਰ ਦੀ। ਨਹੀਂ, ਝੋਟੀ ਚੰਗੀ ਹੈ। ਨਹੀਂ ਨਹੀਂ, ਸੋਹਣੀ ਹੈ ਝੋਟੀ ਫੌਜੀ ਸਾਹਿਬ। ਝੋਟੀ ਦੁੱਧ ਚਲੋ ਦਸ ਲੀਟਰ ਪਾਈ ਜਾਵੇ, ਸੋਹਣੀ ਆ, ਕੱਟੀ ਉਮਰ ਵਾਲੀ ਆ, ਗਾਂ ਫੇਰ ਪੈਸੇ ਵੱਟਣ ਵਾਲੀ ਆ।
ਚੌਗੀ ਕੱਟੀ ਹੋਣੀ ਆ।
ਤੇ ਚੌਗੀ ਹੋਵੇ, ਛਿੱਗੀ ਹੋਵੇ, ਫੇਸ ਦੀ ਕੁਆਲਿਟੀ ਸੋਹਣੀ।
ਹਾਂਜੀ,
ਇਹ ਬਹੱਤਰ ਹਜ਼ਾਰ ਦੀ ਬਿਲਕੁਲ ਰੇਟ ਸਹੀ ਹੈ ਜੀ।
ਬਹੱਤਰ ਹਜ਼ਾਰ। ਤੇ ਇਹੋ ਬੇਨਤੀਆਂ ਜੀ। ਚਲੋ ਫਿਰ ਵੀ ਜੇ ਕਿਸੇ ਮੇਰੇ ਭਰਾ ਨੇ ਆਨਲਾਈਨ ਮੰਗਾਉਣੀ ਹੈ ਨਾ ਤੇ ਕੋਈ ਨਹੀਂ ਆ, ਆਪਾਂ ਤਸੱਲੀ ਨਾਲ ਭੇਜਾਂਗੇ। ਬੇਸ਼ੱਕ ਦੀ ਚਵਾਈ ਕਰਨੀ ਤੇ ਜੀ ਸਦਕੇ ਇੱਥੇ ਆ ਸਕਦੇ ਆ।
ਵੇਖੋ ਜੀ, ਆਨਲਾਈਨ ਤੁਸੀਂ ਮੰਗਾਉਣੀ ਹੋਵੇ, ਫੌਜੀ ਸਾਹਿਬ ਦੀ ਗਰੰਟੀ ਮੈਂ ਚੁੱਕਦਾ ਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਤੁਹਾਨੂੰ ਹੋਊਗੀ।
ਹਾਂਜੀ
ਜੇ ਕੋਈ ਉਹੋ ਜਿਹੀ ਗੱਲ ਹੋਵੇ, ਤੁਸੀਂ ਫੋਨ ਫੌਜੀ ਸਾਹਿਬ ਨੂੰ ਮਗਰੋਂ ਕਰਿਓ, ਪਹਿਲਾਂ ਮੈਨੂੰ ਕਰਿਓ।
ਬਿਲਕੁਲ।
ਤੇ ਇਹ ਆਪਣਾ ਬਿਲਕੁਲ ਹੀ ਭਰਾ ਆ ਤੇ ਆਪਾਂ ਇਸੇ ਦੀ ਸਾਧੀ ਦੇ ਸਕਦੇ। ਚਲੋ ਦੁਨੀਆ ਗੁੰਝਲਦਾਰ ਬੜੀ ਅੱਜ ਕੱਲ੍ਹ, ਵਪਾਰ ਇਹੋ ਜਿਹਾ ਬਣ ਗਿਆ ਤੇ ਗੁੰਝਲਾਂ ਜ਼ਿਆਦੀਆਂ, ਤੇ ਇਹ ਇਲਾਕੇ ਦੇ ਇੱਕ ਨੰਬਰ ਤੇ ਕੰਮ ਹੈ ਇਹਨਾਂ ਦਾ ਇਸ ਇਲਾਕੇ ਦੇ ਵਿੱਚ, ਤੇ ਬੜਾ ਪੁਰਾਣਾ ਕੰਮ ਆ।
ਗੁੰਝਲਾਂ ਤੇ ਬਹੁਤ ਹੈ ਸੰਧੂ ਸਾਹਿਬ। ਵਾਹਿਗੁਰੂ ਵਾਹਿਗੁਰੂ। ਚਲੋ ਜੀ, ਬੜੇ ਬੜੇ ਸਾਡੇ ਕੋਲ ਤਾਂ ਮਹਾਨ ਹਸਤੀਆਂ ਐਵੇਂ ਹੀ ਕਹਿਣਾ ਚਾਹੀਦਾ ਤੇ ਮਤਲਬ ਇਹ ਆ ਵੀ ਸਾਰਿਆਂ ਨੂੰ ਚਲੋ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਮਤਲਬ ਹਰ ਬੰਦੇ ਨੇ ਲੈਣਾ ਕਿ ਨਹੀਂ ਜੀ?
ਹੈਗੇ ਆ, ਚਲੋ ਤੁਹਾਡਾ ਪੁਰਾਣਾ ਕੰਮ ਆ। ਹਾਂਜੀ ਬਿਲਕੁਲ ਫੌਜੀ ਸਾਹਿਬ, ਤੁਹਾਡਾ ਕੰਮ ਬੜਾ ਪੁਰਾਣਾ, ਤੁਹਾਨੂੰ ਤਾਂ ਇਹ ਗੱਲ ਕਹੀ ਆ ਵੀ ਮੇਰੇ ਖਿਆਲ ਪੰਜਾਹ ਸਾਲ ਹੋ ਗਏ ਹੋਣੇ ਬਜ਼ੁਰਗਾਂ ਨੂੰ ਕਰਦਿਆਂ।
ਨਹੀਂ, ਬਾਪੂ ਨੇ ਤੇ ਮੇਰੇ ਹਿਸਾਬ ਨਾਲ ਵੱਧ ਹੀ ਹੋ ਗਏ ਹੋਣਗੇ, ਪੰਦਰਾਂ ਬਾਰਾਂ ਸਾਲ ਤੇ ਮੈਨੂੰ ਉਹ ਚੱਲੇ ਆਏ ਨੂੰ, ਤੇ ਨੌਕਰੀ ਆਣ ਕੇ ਵੀ ਆਪਾਂ ਅਠਾਰਾਂ ਕੀਤੀ, ਅਠਾਰਾਂ ਤੇ ਬਾਰਾਂ ਤੀਹ, ਤੇ ਆਪਾਂ ਨੂੰ ਟੱਕਰਾਂ ਮਾਰਦੇ ਇਹਦੇ ਲਈ।
ਹਾਂ ਠੀਕ ਆ, ਖਿੱਚ ਧੂ ਕੇ ਕਰਕੇ ਆਏ, ਧਿਆਨ ਪਿੱਛੇ ਮੱਝਾਂ ਦੀ ਰਿਹਾ ਲੱਗਦਾ। ਤੇ ਫੌਜੀ ਸਾਹਿਬ ਆਹ ਪ੍ਰੋਜੈਕਟ ਚੰਗਾ ਬਣਾਉਣ ਡਏ,
ਇਹ ਪ੍ਰੋਜੈਕਟ ਸੰਧੂ ਸਾਹਿਬ, ਪ੍ਰੋਜੈਕਟ ਇਹਦਾ ਅੱਧਾ ਵਾ ਕਿ ਮੱਝਾਂ ਨਾ ਜਦੋਂ ਆਪਾਂ ਲੈਂਦੇ ਆ, ਚਲੋ ਬਾਬੇ ਦੀ ਮਿਹਰ ਨਾਲ, ਚਲੋ ਆਪਾਂ ਜ਼ਿਆਦਾ ਨਹੀਂ ਆ ਕਿ ਜਦੋਂ ਡੇਅਰੀ ਵਾਲੇ ਮੱਝਾਂ ਬੰਦੇ ਹੁੰਦੇ ਨਾ ਆਪਣੇ ਕੋਲ, ਤੇ ਉਹ ਸਾਰਾ ਹੀ ਮਾਲ ਇੱਕੋ ਦਿਨ ਲੈ ਕੇ ਗਾਂਹ ਜਾਂਦੇ ਆ, ਤੇ ਮੁੜ ਕੇ ਅੱਡਾ ਹੁੰਦਾ ਵਾ ਖਾਲੀ।
ਬਹੁਤ ਸੋਹਣਾ ਕੰਮ ਆ। ਹਾਂ ਮੈਨੂੰ ਪਤਾ ਤੁਹਾਡੀਆਂ ਦਸ ਦਸ ਮੱਝਾਂ ਵੀ ਰੋਜ਼ ਦੀਆਂ ਵਿਕ ਜਾਂਦੀਆਂ ਕਈ ਵਾਰੀ।
ਫਿਰ ਜਿਹੜਾ ਕੋਈ ਕਸਟਮਰ ਬਾਅਦ ਚ ਮੱਝ ਲੈਣ ਆਉਂਦਾ ਵਾ ਤੇ ਉਹਦੇ ਵਾਸਤੇ ਮੱਝ ਨਹੀਂ ਬਚਦੀ। ਇਹ ਕਰਕੇ ਆਪਾਂ ਪੱਚੀ ਮੱਝਾਂ ਦਾ ਜੁਗਾੜ ਬਣਾਉਣ ਲੱਗੇ ਆ।
ਨਾਲੇ ਫੌਜੀ ਸਾਹਿਬ ਵਪਾਰ ਉਹਦਾ ਹੀ ਜਿਹਨੇ ਘਰ ਵੀ ਪੰਜ ਚਾਰ ਪਸ਼ੂ ਲਾਏ ਆ ਦੁੱਧ ਤੇ।
ਹਾਂਜੀ, ਚਲੋ ਇਹ ਤੇ ਆ ਜਿੱਦਾਂ ਹੈ ਮੱਝਾਂ ਦੁੱਧ ਨਾਲ, ਇਹ ਵੀ ਕੱਚੀ ਕੁੱਚੀ ਮਹੀਂ ਰਹਿੰਦੀ ਆ।
ਨਹੀਂ ਜਦੋਂ ਤੁਹਾਡੀ ਇਹ ਜਗ੍ਹਾ ਬਣ ਗਈ ਤੁਸੀਂ ਵੀ ਲਾਇਓ, ਗੋ- ਇੱਕ ਦੋ ਗਾਈਆਂ ਲਾਈਆਂ ਹੁਣ, ਇੱਕ ਦੋ ਮੱਝਾਂ। ਚਲੋ ਲੇਬਰ ਦੀ ਸਮੱਸਿਆ ਤੇ ਹੈਗੀ ਹਰ ਇੱਕ ਨੂੰ ਹੀ ਆ।
ਜਿੱਦਾਂ ਆਹ ਵੀ ਸੂਈ ਆ ਮੱਝ, ਆਹ ਵੇਖੋ ਬੱਚਾ ਇਹਦਾ ਹੈਗੇ ਵੀ ਸੇਲ ਵਾਲੀ ਆ।
ਹਾਂ ਠੀਕ ਆ। ਅੱਛਾ
ਤੇ ਚਲੋ ਦੁੱਧ ਦੇ ਕਰਕੇ ਸਾਈਡ ਤੇ ਬੱਧੀ, ਅੱਠ ਲੀਟਰ ਦੁੱਧ ਆ, ਇਹ ਵੀ ਤਿਹੱਤਰ ਹਜ਼ਾਰ ਦੀ ਦੇ ਤੁਹਾਨੂੰ ਦੇ ਮਤਲਬ।
ਸੋਹਣੀ ਮੱਝ ਤੇ ਚੰਗੀ ਆ। ਤਿਹੱਤਰ ਦੀ ਚੰਗੀ।
ਹਾਂਜੀ ਹਾਂਜੀ, ਅੱਠ ਲੀਟਰ ਇੱਕ।
ਦੁੱਧ ਕਿੰਨਾ ਹੈ ਥੱਲੇ? ਸੋਹਣੀ ਮੱਝ ਆ, ਚੰਗੀ ਆ। ਬਾਕੀ ਕੁਝ ਕੱਚੀਆਂ ਪੁੱਕੀਆਂ ਆ ਜਾਂਦੀਆਂ, ਕੁਝ ਕੱਟੀਆਂ ਕੁੱਟੀਆਂ ਵੀ ਹੈਗੀਆਂ।
ਤੇ ਪੱਚੀ ਕੁ ਮੱਝਾਂ ਦਾ ਜੁਗਾੜ ਬਣਾਇਆ ਹੋਊਗਾ ਤੇ ਚਲੋ ਕੰਮ ਚੱਲਦਾ ਰਹੂਗਾ ਜੀ।
ਤੇ ਫੌਜੀ ਸਾਹਿਬ ਸੋਹਣਾ ਤੁਹਾਡਾ ਕੰਮ ਆ, ਮੇਰੇ ਖਿਆਲ ਅਗਲੀ ਵੀਡੀਓ 'ਤੇ ਆਪਾਂ ਇੱਥੇ ਪਸ਼ੂ ਬੰਨ੍ਹ ਕੇ ਵਿਖਾਵਾਂਗੇ ਸੰਗਤ ਨੂੰ, ਠੀਕ ਆ ਨਾ?
ਚਲੋ ਠੀਕ ਹੈ ਜੀ।
ਤੇ ਹੁਣ ਇੱਕ ਕੰਮ ਕਰੀਏ ਵੀ ਆਪਣਾ ਐਡਰੈਸ ਤੇ ਫੋਨ ਨੰਬਰ।
ਹਾਂਜੀ ਸੰਧੂ ਸਾਹਿਬ, ਪਿੰਡ ਖੈੜੇ ਵਾਲਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਪਿੰਡ ਟਾਹਲੀ ਸਾਹਿਬ ਤੋਂ ਦੋ ਕਿਲੋਮੀਟਰ ਦੂਰ।
ਅੱਛਾ ਜੀ, ਠੀਕ ਹੈ ਜੀ। ਅੱਛਾ
ਜੇ ਮੰਨ ਲਓ ਬਟਾਲੇ ਸਾਈਡ ਤੋਂ ਕੋਈ ਬੰਦਾ ਆਏ ਤੇ ਫਿਰ ਤਲਵੰਡੀ ਮੋੜ ਕਹਿੰਦੇ ਜਾਂ ਅੱਡਾ ਜੈਂਤੀਪੁਰ, ਉੱਥੋਂ ਤਿੰਨ ਕਿਲੋਮੀਟਰ।
ਚੈਂਤੀਪੁਰ ਤਿੰਨ ਕਿਲੋਮੀਟਰ, ਠੀਕ ਆ।
ਜੇ ਬੋਪਾਰਾਮ ਤੋਂ ਆਏਗਾ ਇੱਧਰੋਂ ਛੇ ਕਿਲੋਮੀਟਰ। ਠੀਕ ਜੇ। ਫੋਨ ਹਾਂਜੀ, ਫੋਨ ਨੰਬਰ ਨੜਿਨਵੇਂ ਇੱਕ ਸੌ ਉਣਾਹਠ ਤੇ ਅਠਾਸੀ ਤਿੰਨ ਛਿਆਸੀ, ਅਠਾਨਵੇਂ ਸੱਤ ਸੌ ਅਠਾਹਠ ਪਚਾਨਵੇਂ ਜ਼ੀਰੋ ਉਣਾਨਵੇਂ, ਦੋਵੇਂ ਨੰਬਰ ਜੇ।
ਬਟਾਲਾ ਰੋਡ ਤੇ ਮਹਿਤਾ ਰੋਡ ਦੇ ਸੈਂਟਰ ਜੇ 'ਚ ਪੈ ਜਾਂਦਾ ਪਿੰਡ ਇਹ। ਠੀਕ ਹੈ ਵੀਰ ਜੀ। ਚਲੋ ਕਿਸਾਨ ਵੀਰੋ, ਇੰਨੀ ਆਪਣੀ ਵੀਡੀਓ, ਆਸ ਕਰਦੇ ਹਾਂ ਵੀ ਤੁਹਾਨੂੰ ਵੀਡੀਓ ਸਾਡੀ ਪਸੰਦ ਆਈ ਹੋਊਗੀ।
ਹਾਂਜੀ।
ਤੇ ਇੱਕ ਬੇਨਤੀ ਕਰਦੇ ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਵੱਡੀ ਜ਼ਰੂਰੀ ਬੇਨਤੀ ਇਹ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਹਿਲੀ ਵੀਡੀਓ ਸਾਡੀ ਕਿਸੇ ਦੇ ਘਰ ਦੀ, ਕਿਸੇ ਦਾ ਤਾਂ ਨਹੀਂ ਹੈ, ਸਾਡਾ ਆਪਣਾ ਹੀ ਚਲੋ। ਤੇ ਪਰ ਇੱਕ ਗੱਲ ਹੈ ਵੀ ਕਮੈਂਟਾਂ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਕਿਸੇ ਵੀਰ ਨੂੰ ਵੀਡੀਓ ਨਾ ਪਸੰਦ ਆਈ ਹੋਵੇ, ਉਹਦੇ ਜਿਹੜੇ ਆ ਵੀਹ ਇੱਕੀ ਮਿੰਟ ਖਰਾਬ ਹੋਏ ਉਹਦੇ ਵਾਸਤੇ ਮਾਫੀ ਮੰਗਦੇ ਹਾਂ। ਇਹ ਚੈਨਲ ਤੁਹਾਡਾ ਆਪਣਾ SANDHU DAIRY FARM ਤੇ ਇਹਦਾ ਓਨਰ ਆ ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।